ਕੋਠਿਆਂ ਤੇ ਮੰਜੇ ਹੁੰਦੇ ਤੇ।
ਹਾਂ, ਹੁਣ ਏਸੀਆਂ 'ਚ।
ਕੋਠਿਆਂ ਤੇ ਆਏ ਮੰਜੇ ਨੂੰ ਮੰਜਾ ਜੁੜਿਆ, ਗਵਾਂਢੀ ਗਵਾਂਢਣ ਆਏ ਸਾਰੀ ਸਾਰੀ ਰਾਤ ਗੱਲਾਂ ਮਾਰੀ ਜਾਂਦੇ।
ਹਾਂ, ਤੁਸੀਂ ਦਾਜ 'ਚ ਕੀ ਲਿਆਏ ਸੀ?
ਦਾਜ ਚ ਮੈਂ ਲਿਆਈ ਤੀ ਪਿੱਤਲ ਦੇ ਭਾਂਡੇ, ਜਾਂ ਨਹੀਂ ਹੁੰਦੇ ਤੇ।
ਪਿੱਤਲ ਦੇ ਭਾਂਡੇ। ਬਾਪੂ ਨੂੰ ਰੇਡੀਓ ਨਹੀਂ ਦਿੱਤਾ?
ਹਾਂ, ਰੇਡੀਓ ਵੀ ਦਿੱਤਾ ਤੀ, ਸਾਈਕਲ ਦਿੱਤਾ ਤੀ।
ਸਾਈਕਲ ਦਿੱਤਾ ਹੋਣਾ।
ਚੰਗੇ ਕੱਪੜੇ, ਪੱਗ ਪੁੱਗ ਬੰਨੀ ਹੋਈ, ਹੱਥ 'ਚ ਅਖਬਾਰ ਹੁੰਦਾ ਉਹਨਾਂ ਦੇ।
ਹੂੰ
ਉਰੇ ਆ ਕੇ ਕੁਰਸੀ ਡਾਹ ਕੇ ਬਹਿ ਜਾਂਦੇ, ਇੱਥੇ ਆ ਕੇ ਅਖਬਾਰ ਪੜ੍ਹਦੇ।
ਹੂੰ ਹੂੰ।
ਬਸ ਜੇ ਕੋਈ ਐਂ ਬੁਲਾਉਂਦਾ ਤਾਂ ਬੋਲਦੇ ਕਿਸੇ ਨਾਲ, ਐਂ ਨਹੀਂ ਵੀ ਇੱਥੇ ਵੀ ਖੜ੍ਹ ਗਏ, ਇੱਥੇ ਵੀ ਖੜ੍ਹ ਗਏ, ਨਾ।
ਬੋਲਦੇ।
ਤੀਆਂ ਲੱਗਦੀਆਂ ਤੀਆਂ, ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਤੀਆਂ, ਸਾਰੀਆਂ ਕੁੜੀਆਂ ਨੂੰ ਲੈਣ ਜਾਂਦੇ ਤੇ ਭਾਈ ਵੀ ਸਾਉਣ ਆ ਗਿਆ, ਵੀ ਕੁੜੀਆਂ ਨੂੰ ਲਿਆਓ, ਵੀ ਸੰਧਾਰੇ ਦਿੰਦੇ ਤੇ।
ਹਾਂ ਹਾਂ, ਬਿਸਕੁਟ ਲੈ ਕੇ ਜਾਣੇ ਹਨਾ। ਹਾਂ ਹਾਂ
ਪ੍ਰਾਹੁਣੇ ਬਹਿੰਦੇ ਤੇ ਤੀਆਂ ਦੇਖਦੇ ਤੇ, ਪ੍ਰਾਹੁਣਿਆਂ ਨੂੰ ਕੁੜੀਆਂ ਡਲੀਆਂ ਮਾਰਦੀਆਂ ਤੀਆਂ, ਰੋੜੇ ਮਾਰਦੀਆਂ ਤੀਆਂ, ਪ੍ਰਾਹੁਣੇ ਕੁਛ ਨਹੀਂ ਕਹਿੰਦੇ ਤੇ ਬਹੁਤ ਕੁਛ ਬੋਲਦੀਆਂ ਤੀਆਂ।
ਹਾਂ, ਮਜ਼ਾਕ। ਹਾਂ, ਮਤਲਬ ਉਦੋਂ ਸਾਂਝ ਸੀਗੀ।
ਹਾਂ,
ਚਾਦਰ ਵਿਛਾ ਦਿੰਦੇ ਟੁੱਟੇ ਮੰਜੇ ਦੇ ਉੱਤੇ ਤੇ ਪ੍ਰਾਹੁਣਾ ਥੱਲੇ ਸਿੱਟਤਾ।
ਉੱਤੇ ਇਹ ਚੁਗਾਠ ਤੇ ਚਾਦਰ ਵਿਛਾ ਕੇ ਉਹ ਐਂ ਧਰ ਦਿੰਦੀਆਂ, ਪ੍ਰਾਹੁਣੇ ਨੂੰ ਬੁਲਾਉਂਦੇ, ਪ੍ਰਾਹੁਣਾ ਵਿੱਚ ਗਿਰ ਜਾਂਦਾ ਆ ਕੇ ਉਹਦੇ।
ਹਾਂ ਹਾਂ ਹਾਂ, ਤੁਸੀਂ ਦੇਖਿਆ ਹੈ
ਦੇਖਿਆ, ਮੈਂ ਆਪ ਦੇਖਿਆ ਇਹ ਜੁੱਤੀ।
ਜੁੱਤੀ ਚੱਕਣੀ? ਜਾਂ ਜੁੱਤੀ ਤਾਂ ਹੁਣ ਵੀ ਚੱਕਦੇ ਆ, ਪਰ ਜਿਵੇਂ ਹੁਣ ਉਦੋਂ ਨੋਕ ਝੋਕ ਹੁੰਦੀ ਸੀ, ਉਹ ਇੰਨੀ ਨਹੀਂ ਹੈ।
ਹਾਂ ਹਾਂ, ਜਦ ਹੁਣ ਤਾਂ ਅਗਲਾ ਹਰਖ ਜਵੇ। ਹੁਣ ਪੁੱਤ ਨਵਾਂ ਸਮਾਂ ਆ ਗਿਆ, ਦੁਨੀਆ ਭੜਕਦੀ ਜ਼ਿਆਦੇ ਹੈ ਹੁਣ।
ਹੂੰ
ਜ਼ਿਆਦਾ ਇੰਨੀ ਭੜਕਣਾ ਪੜਾ ਨਹੀਂ ਦੀ, ਜਾਂ ਤਾਂ ਆਪ ਇੱਕ ਦੂਏ ਨਾਲ ਬਹੁਤ ਜ਼ਿਆਦਾ ਪਿਆਰ ਤੀ।
ਹੂੰ
ਖਾਣਾ ਪੀਣਾ ਵੀ ਵਧੀਆ ਤੀ ਪੁੱਤ, ਤੀਆਂ ਨੂੰ ਕਹਣਾ ਪੂੜੇ ਪਕਾਉਂਦੇ, ਖੀਰ ਬਣਾਉਂਦੇ ਹੈਂ, ਗੁਲਗੁਲੇ ਪਕਾਉਂਦੇ, ਕਚੌਰੀਆਂ ਪਕਾਉਂਦੇ।
ਹੂੰ, ਉਹੀ ਮਠਿਆਈ ਹੁੰਦੀ ਸੀ। ਹਾਂ
ਹੁਣ ਕਿਹੜਾ ਖਾਂਦਾ?
ਹਾਂ, ਹੁਣ ਤਾਂ ਬਰਗਰ ਮੰਗਦੇ।
ਹੁਣ ਤਾਂ ਕਹਿ ਦਿੰਦੇ ਨੇ ਬਿਮਾਰ ਹੋ ਜਾਂਗੇ ਅਸੀਂ। ਪੋਤੇ ਪੋਤੀਆਂ ਕਹਿਣਗੇ ਇੰਨੇ ਪੈਸੇ ਦੇ ਦੇ, ਮੈਂ ਕਹੂੰਗੀ ਇੰਨੇ ਨਹੀਂ ਖਰਚਣੇ, ਇੰਨੇ ਪੈਸੇ, ਪੈਸੇ ਤਾਂ ਮਸਾਂ ਬਣਦਾ ਪੈਸਾ।
ਹਾਂ ਹਾਂ ਹਾਂ,
ਇਹਨਾਂ ਨੂੰ ਐਂ ਲੱਗਦਾ ਵੀ ਪੈਸਾ ਕੋਈ ਗੱਲ ਹੀ ਨਹੀਂ, ਦਰਖਤ ਤੋਂ ਤੋੜ ਲਓ।
ਉਹੀ ਆ ਵੀ ਦਰਖਤ ਤੋਂ ਤੋੜ ਲਏ।
ਨਵਿਆਂ ਨੂੰ ਆਪਾਂ ਤਾਂ ਐਂ ਕਹਾਂਗੇ ਵੀ ਅੱਡ ਅੱਡ ਚੁੱਲ੍ਹੇ ਨਾ ਕਰੋ, ਅੱਡ ਅੱਡ ਚੁੱਲ੍ਹਿਆਂ ਦੇ ਖਰਚੇ ਚੱਕਣੇ ਬਹੁਤ ਔਖੇ ਨੇ, ਜੇ ਤਰੱਕੀ ਕਰਨੀ ਹੈ ਇਕੱਠੇ ਰਹੋ।
SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਹਮੇਸ਼ਾ ਅਸੀਂ ਕੋਈ ਨਾ ਕੋਈ ਮੁਲਾਕਾਤ ਲੈ ਕੇ ਆਉਂਦੇ ਹਾਂ, ਕਿਸੇ ਕਲਾਕਾਰ ਨਾਲ ਮੁਲਾਕਾਤ ਕਰਦੇ ਹਾਂ ਜਾਂ ਕਿਸੇ ਪੋਲੀਟੀਸ਼ੀਅਨ ਨਾਲ, ਰਾਜਨੀਤਿਕ ਕੋਈ ਬੰਦਾ ਹੁੰਦਾ ਹੈਗਾ। ਅਕਸਰ ਤੁਸੀਂ ਉਹਨਾਂ ਚਿਹਰਿਆਂ ਨੂੰ ਜਾਣਦੇ ਹੁੰਦੇ ਹੋ, ਪਹਿਚਾਣਦੇ ਹੁੰਦੇ ਹੋ, ਤੁਸੀਂ ਇੰਟਰਵਿਊਜ਼ ਦੇਖਦੇ ਹੋ। ਪਰ ਕਈ ਵਾਰੀ ਜਦੋਂ ਅਸੀਂ ਇੰਟਰਵਿਊ ਕਰਨ ਜਾਂਦੇ ਹਾਂ ਤਾਂ ਆਮ ਲੋਕ ਵੀ ਸਾਨੂੰ ਮਿਲਦੇ ਨੇ, ਆਮ ਘਰਾਂ ਦੇ ਵਿੱਚ ਕੰਮ ਕਰਦੀਆਂ ਬੀਬੀਆਂ ਹੀ ਮਿਲਦੀਆਂ ਨੇ। ਗੱਲਾਂ ਉਹਨਾਂ ਕੋਲ ਵੀ ਬਹੁਤ ਹੁੰਦੀਆਂ ਨੇ, ਪਰ ਉਹ ਮਨਫੀ ਹੋ ਜਾਂਦੀਆਂ ਨੇ ਸਾਡੇ ਚੋਂ ਕਿ ਅਸੀਂ ਉਹਨਾਂ ਦੀ ਗੱਲ ਸੁਣਨਾ ਨਹੀਂ ਚਾਹੁੰਦੇ ਜਾਂ ਪਹੁੰਚਾਉਣਾ ਨਹੀਂ ਚਾਹੁੰਦੇ। ਪਰ ਮੇਰੀ ਇੱਕ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਹ ਗੱਲਾਂ ਜੋ ਪੁਰਾਣੇ ਸਮੇਂ 'ਚ ਚੰਗੀਆਂ ਲੱਗਦੀਆਂ ਸੀ, ਅੱਜ ਦੀ ਪੀੜ੍ਹੀ ਨੂੰ ਨਹੀਂ ਚੰਗੀਆਂ ਲੱਗਦੀਆਂ, ਪੁਰਾਣਾ ਸਮਾਂ ਕਿਹੋ ਜਿਹਾ ਹੁੰਦਾ ਸੀ ਉਸ ਨਾਲ ਸੰਬੰਧਿਤ ਅੱਜ ਮੈਂ ਆਪਣੀ ਬੀਬੀ ਦੇ ਨਾਲ, ਉਹਨੂੰ ਮੈਂ ਬੀਬੀ ਕਹੂੰਗਾ ਕਿਉਂਕਿ ਮੇਰੇ ਮਿੱਤਰ ਸੰਦੀਪ ਬਾਈ ਹੋਣਾ ਦੀ ਮਾਤਾ ਨੇ ਤੇ ਮੇਰੇ ਵੀ ਮਾਤਾ ਨੇ। 75 ਸਾਲ ਉਮਰ ਹੈ ਬੀਬੀ ਦੀ। ਬੀਬੀ ਅਮਰਜੀਤ ਕੌਰ ਸਾਡੇ ਨਾਲ ਨੇ, ਮੈਂ ਸਵਾਗਤ ਕਰਦਾ। ਬੀਬੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕਿਵੇਂ ਹੋ, ਠੀਕ ਹੋ?
ਅੱਛਾ, ਹਾਂ ਠੀਕ ਆ ਪੁੱਤ, ਹੈਪੀ।
ਟੀਵੀ ਬਾਰੇ ਗੱਲ ਕਰਦੇ ਹਾਂ ਪਹਿਲਾਂ ਆਪਾਂ।
ਅੱਛਾ,
ਜਦੋਂ ਤੁਸੀਂ ਨਿੱਕੇ ਹੁੰਦੇ ਸੀ ਟੀਵੀ, ਮਤਲਬ ਮੈਂ ਵੀ ਦੇਖਿਆ ਜਦੋਂ ਸਾਡਾ ਸਮਾਂ ਉਹਦੇ ਨਿੱਕੇ ਅਸੀਂ ਉਦੋਂ ਟੀਵੀ ਉਦੋਂ ਆਇਆ ਆਇਆ ਸੀਗਾ।
ਜਦ ਜਦ ਮੈਂ ਨਿੱਕੀ ਹੁੰਦੀ ਤੀ ਹੈਪੀ ਪੁੱਤ, ਜਦ ਨੀ ਟੀਵੀ ਹੁੰਦੇ ਤੇ।
ਹਾਂ ਹਾਂ, ਉਦੋਂ ਤਾਂ ਨਹੀਂ ਹੁੰਦੇ ਹੋਣੇ।
ਹਾਂ ਨਾ, ਜਾਂ ਤਾਂ ਆਹ ਖਬਰਾਂ ਵਾਲੇ ਜਿਹੜੇ ਰੇਡੀਓ ਕਹਿੰਦੇ ਨੇ, ਕਿਤੇ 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 ਹੁੰਦੇ ਤੇ ਉਹ ਵੀ ਟਾਈਮ ਨਾਲ ਚੱਲਦੇ ਤੇ, ਵੀ ਐ ਨਹੀਂ ਵੀ ਸਾਰਾ ਦਿਨ ਹੀ ਚੱਲੀ ਜਾਂਦੇ।
ਹਾਂ, ਜਿਹੜਾ ਕਿਤੇ ਕਿਤੇ ਘੁਮਾ ਕੇ ਚਲਾ। ਹਾਂ, ਉਹ ਵੀ ਬਜ਼ੁਰਗ ਵੈਸੇ ਜਿਵੇਂ ਰੱਖ ਲੈਂਦਾ ਸੀ ਕੋਈ।
ਹਾਂ ਹਾਂ, ਉਹ ਵੀ ਕਿਸੇ ਕਿਸੇ ਦੇ ਹੁੰਦੇ ਤੇ।
ਹਾਂ, ਟੀਵੀ ਤਾਂ ਫਿਰ ਜਿਵੇਂ ਤੁਹਾਡਾ ਜਦੋਂ ਵਿਆਹ ਹੋਇਆ ਉਹ ਸ਼ਾਇਦ ਉਦੋਂ ਆ ਗਏ ਹੋਣਾ ਨਾ,
ਹਾਂ, ਟੀ ਹਾਂ, ਫੇਰ ਆਏ ਨੇ, ਫੇਰ ਵੀ ਬਾਅਦ ਚ ਹੀ ਆਏ ਨੇ, ਕਿਸੇ ਕਿਸੇ ਦੇ ਘਰੇ।
ਕਿਸੇ ਕਿਸੇ ਦੇ ਘਰੇ। ਹਾਂ,
ਹਾਂ, ਆਮ ਨਹੀਂ ਤੇ ਜਣੀ।
ਤੁਸੀਂ ਦੇਖਦੇ ਰਹੇ ਹੋ ਫਿਰ ਜਦੋਂ ਉਦੋਂ ਟੀਵੀ?
ਮੈਂ ਕੋਈ ਨਹੀਂ ਦੇਖਦੀ ਤੀ, ਘਰ ਦੇ ਕੰਮ ਕਾਰ ਹੀ ਨਹੀਂ ਮੁੱਕਦੇ ਤੇ।
ਹਾਂ
ਮੈਂ ਕੋਈ ਟੀਵੀ ਟੂਵੀ ਨਹੀਂ ਦੇਖਿਆ ਪੁੱਤ।
ਹਾਂ, ਅੱਜ ਤੁਸੀਂ ਟੀਵੀ ਤੇ ਬੈਠੇ ਹੋ, ਅੱਜ ਤੁਸੀਂ ਟੀਵੀ ਤੇ ਗੱਲ ਕਰ ਰਹੇ ਹੋ, ਹਨਾ?
ਨਾ। ਗੱਲ ਕਰ ਰਿਹਾ ਜਦ ਟੀਵੀ ਵੀ ਨਹੀਂ ਦੇਖੇ ਆਪਣੇ ਟਾਈਮ 'ਚ ਤਾਂ।
ਹਾਂ, ਅੱਛਾ, ਪੁਰਾਣੇ ਸਮੇਂ ਬਾਰੇ ਦੱਸੋ। ਟੀਵੀ ਦੀ ਗੱਲ ਤਾਂ ਚਲੋ ਆਪਾਂ ਮੈਂ ਸੋਚਦਾ ਨਾ ਕਿ ਸਾਡੇ ਵੇਲੇ ਅਸੀਂ ਕਿਸੇ ਦੇ ਘਰੇ ਜਾ ਕੇ VCR ਦੇਖਦੇ ਜਾਂ ਆਪ 5-5 ਰੁਪਏ ਪਾ ਕੇ ਲਿਆਉਂਦੇ।
ਹਾਂ,
ਅੱਜ ਹਰ ਬੱਚਾ ਮੋਬਾਈਲ ਚੱਕੀ ਫਿਰਦਾ, VCR ਤਾਂ ਨਾਲ ਹੀ ਚੱਕੀ ਫਿਰਦਾ ਹੈਗਾ ਹੁਣ ਤਾਂ।
ਨਾਲੇ ਚੱਕੀ ਫਿਰਦਾ।
ਹੁਣ ਤਾਂ ਮੋਬਾਈਲ ਤੇ ਬਹੁਤ ਗੱਲਾਂ ਕਰਦੇ ਨੇ।
ਹਾਂ, ਹੁਣ ਤਾਂ
ਪਹਿਲਾਂ ਕਿਵੇਂ ਹੁੰਦਾ ਸੀਗਾ? ਪਹਿਲਾਂ ਲੋਕ ਜਿਵੇਂ ਆਪਾਂ ਕਹਿੰਦੇ ਕਿ ਉਦੋਂ, ਜੇ ਹੁਣ ਤਾਂ ਕਹਿੰਦੇ ਮਨੋਰੰਜਨ ਹੀ ਟੀਵੀ ਆ, ਉਦੋਂ ਤੀਆਂ ਤੂਆਂ ਲੱਗਦੀਆਂ ਹੁੰਦੀਆਂ ਸੀ।
ਜਾਂ ਤਾਂ ਹੈਪੀ ਪੁੱਤ ਤੀਆਂ ਲੱਗਦੀਆਂ ਤੀਆਂ, ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਤੀਆਂ, ਸਾਰੀਆਂ ਕੁੜੀਆਂ ਨੂੰ ਲੈਣ ਜਾਂਦੇ ਤੇ ਭਾਈ ਵੀ ਸਾਉਣ ਆ ਗਿਆ, ਵੀ ਕੁੜੀਆਂ ਨੂੰ ਲਿਆਓ, ਵੀ ਸੰਧਾਰੇ ਦਿੰਦੇ ਤੇ ਕੁੜੀਆਂ ਦੇ ਸੰਧਾਰੇ ਆਉਂਦੇ ਤੇ ਸਹੁਰਿਆਂ ਤੋਂ, ਜਿਹੜੀਆਂ ਨਵੀਆਂ, ਹਾਂ, ਜਿਹੜੀਆਂ ਨਵੀਆਂ ਵਿਆਹੀਆਂ ਕੁੜੀਆਂ ਹੁੰਦੀਆਂ ਤੀਆਂ, ਉਹਨਾਂ ਨੂੰ ਪੇਕੇ ਲਿਆਉਂਦੇ ਤੇ ਉਹਨਾਂ ਦੇ ਫਿਰ ਸਹੁਰੇ ਸੰਧਾਰੇ ਲੈ ਕੇ ਆਉਂਦੇ ਤੇ ਫੇਰ ਪ੍ਰਾਹੁਣਿਆਂ ਨੂੰ ਬੁਲਾਉਂਦੇ ਤੇ ਉਹ ਤੀਆਂ ਦੇਖਣ ਆਉਂਦੇ ਤੇ।
ਹਾਂ ਹਾਂ, ਬਿਸਕੁਟ ਲੈ ਕੇ ਜਾਣੇ ਹਨਾ। ਹਾਂ ਹਾਂ ਹਾਂ, ਤੇ ਹੁਣ ਤਾਂ ਮੈਨੂੰ ਲੱਗਦਾ ਏਕਮ ਨੂੰ ਤਾਂ ਪਤਾ ਹੀ ਨਹੀਂ ਹੋਣਾ ਸੁਧਾਰਾ ਕੀ ਹੁੰਦਾ। ਹਾਂ ਜੀ, ਪ੍ਰਾਹੁਣੇ।
ਪ੍ਰਾਹੁਣਿਆਂ ਨੂੰ ਉੱਥੇ ਤੀਆਂ 'ਚ ਮੰਜਾ ਡਾਹ ਦਿੰਦੇ।
ਹਾਂ, ਨਹੀਂ ਬੁਰਾ ਨਹੀਂ ਮਨਾਉਂਦੇ ਸੀ ਫਿਰ ਲੋਕੀ?
ਫਿਰ ਕੁੜੀਆਂ ਨਾ, ਕੋਈ ਬੁਰਾ ਨਹੀਂ ਮਨਾਉਂਦੇ ਤੇ ਪ੍ਰਾਹੁਣਿਆਂ ਨੂੰ ਕੋਈ ਉਹ ਨਹੀਂ ਤੀ।
ਹਾਂ
ਪ੍ਰਾਹੁਣੇ ਬਹਿੰਦੇ ਤੇ ਤੀਆਂ ਦੇਖਦੇ ਤੇ ਪ੍ਰਾਹੁਣਿਆਂ ਨੂੰ ਕੁੜੀਆਂ ਡਲੀਆਂ ਮਾਰਦੀਆਂ ਤੀਆਂ, ਰੋੜੇ ਮਾਰਦੀਆਂ ਤੀਆਂ, ਪ੍ਰਾਹੁਣੇ ਕੁਛ ਨਹੀਂ ਕਹਿੰਦੇ ਤੇ ਬਹੁਤ ਕੁਛ ਬੋਲਦੀਆਂ ਤੀਆਂ।
ਹਾਂ, ਮਜ਼ਾਕ। <laughs> ਹਾਂ, ਮਤਲਬ ਉਦੋਂ ਸਾਂਝ ਸੀਗੀ। ਹੁਣ ਤਾਂ ਬੰਦਾ ਡਰਦਾ, ਜਿਵੇਂ ਘਰੇ ਡੀਜੇ ਵੀ ਲਵਾ ਲੇ, ਹੁਣ ਤਾਂ ਬੰਦਾ ਡਰਦਾ ਹੈਗਾ।
ਹਾਂ, ਬਹੁਤ ਕੁਛ। ਹਾਂ ਹਾਂ, ਕੁੜੀਆਂ ਬਹੁਤ ਬੋਲਦੀਆਂ ਤਾਂ ਸਾਰੀਆਂ ਹੀ ਪ੍ਰਾਹੁਣੇ।
ਹੂੰ। ਇਹ ਹੁੰਦਾ ਸੀ ਜਿਵੇਂ ਮੈਂ ਇਹ ਸੁਣਿਆ ਹੈਗਾ, ਮੈਂ ਦੇਖਿਆ ਨਹੀਂ ਹੈ, ਪਰ ਮੈਂ ਮਤਲਬ ਨਿੱਕੇ ਹੁੰਦੇ ਸੀ ਕਹਿੰਦੇ ਵੀ ਉਦੋਂ ਜਿਵੇਂ ਸਾਲੀਆਂ ਹੁੰਦੀਆਂ ਸੀ, ਜਦੋਂ ਕੋਈ ਬਰਾਤ ਜਾਂਦੀ ਸੀ, ਜੰਨ ਜਾਂਦੀ ਸੀਗੀ, ਤੇ ਉਹ ਚਾਦਰ ਵਿਛਾ ਦਿੰਦੇ ਟੁੱਟੇ ਮੰਜੇ ਦੇ ਉੱਤੇ ਤੇ ਪ੍ਰਾਹੁਣਾ ਥੱਲੇ ਸਿੱਟਤਾ।
ਹਾਂ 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 ਹਾਂ, ਉੱਤੇ ਇਹ ਚੁਗਾਠ ਤੇ ਚਾਦਰ ਵਿਛਾ ਕੇ ਉਹ ਐਂ ਧਰ ਦਿੰਦੀਆਂ, ਪ੍ਰਾਹੁਣੇ ਨੂੰ ਬੁਲਾਉਂਦੇ, ਪ੍ਰਾਹੁਣਾ ਵਿੱਚ ਗਿਰ ਜਾਂਦਾ ਆ ਕੇ ਉਹਦੇ।
ਹਾਂ ਹਾਂ ਹਾਂ। ਤੁਸੀਂ ਦੇਖਿਆ ਹੈ
ਦੇਖਿਆ, ਮੈਂ ਆਪ ਦੇਖਿਆ ਇਹ।
ਜੁੱਤੀ ਚੱਕਣੀ? ਜਾਂ ਜੁੱਤੀ ਤਾਂ ਹੁਣ ਵੀ ਚੱਕਦੇ ਆ, ਪਰ ਜਿਵੇਂ ਹੁਣ ਉਦੋਂ ਨੋਕ ਝੋਕ ਹੁੰਦੀ ਸੀ, ਉਹ ਇੰਨੀ ਨਹੀਂ ਹੈ।
ਜੁੱਤੀ। ਹਾਂ ਹਾਂ, ਜਦ ਹੁਣ ਤਾਂ ਅਗਲਾ ਹਰਖ ਜਵੇ ਜੇ ਐਂ ਜੁੱਤੀਆਂ ਚੱਕਣ, ਜਾਂ ਤਾਂ ਕੋਈ ਕੁਛ ਬੋਲਦਾ ਵੀ ਨਹੀਂ।
ਹੂੰ ਹੂੰ। ਹੁਣ ਤਾਂ ਜੁੱਤੀਓ ਜੁੱਤੀ ਹੋ ਜਾਂਦੇ ਆ। <laughs>
ਹਾਂ, ਜਾਂ ਤਾਂ ਜੁੱਤੀ ਲੁਕੋ ਦਿੰਦੇ ਤੇ।
ਹਾਂ।
ਹਾਂ,
ਅੱਛਾ, ਨਹੀਂ ਜਿਵੇਂ ਤੁਸੀਂ ਇਹ ਕਹਿ ਰਹੇ ਹੋ ਕਿ ਪੁਰਾਣਾ ਸਮਾਂ, ਹੁਣ ਕਿਉਂ ਹਰਖ ਬੰਦਿਆਂ 'ਚ ਕਿਉਂ ਆ ਗਿਆ ਹੁਣ ਇੰਨਾ ਗੁੱਸਾ ਕਿਉਂ?
ਪਤਾ ਨਹੀਂ ਪੁੱਤ, ਹੁਣ ਤਾਂ ਜਾਂ ਤਾਂ ਕੋਈ ਹਰਖਦਾ ਨਹੀਂ ਤੀ।
ਹੂੰ
ਜਿੰਨੀਆਂ ਕੁੜੀਆਂ ਤੀਆਂ ਤੇ ਹੁੰਦੀਆਂ ਤੀਆਂ, ਸਾਰੀਆਂ ਪ੍ਰਾਹੁਣੇ ਨੂੰ ਚਿੰਬੜ ਜਾਂਦੀਆਂ ਤੀ।
ਹੂੰ।
ਇੰਨਾ ਬੋਲਦੀਆਂ ਤੀਆਂ, ਇੰਨਾ ਬੋਲਦੀਆਂ ਤੀਆਂ, ਕੋਈ ਹਾਂ, ਕੋਈ ਗੁੱਸਾ ਨਹੀਂ ਕਰਦਾ ਤੀ।
ਮਜ਼ਾਕ ਕਰਦੀਆਂ ਸੀ। ਹੂੰ ਹੂੰ। ਹੁਣ ਗੁੱਸਾ ਕਿਉਂ ਵੱਧ ਗਿਆ?
ਹੁਣ ਪੁੱਤ ਨਵਾਂ ਸਮਾਂ ਆ ਗਿਆ, ਦੁਨੀਆ ਭੜਕਦੀ ਜ਼ਿਆਦੇ ਹੈ ਹੁਣ।
ਹੂੰ
ਜ਼ਿਆਦਾ ਇੰਨੀ ਭੜਕਣਾ ਪੜਾ ਨਹੀਂ ਤੀ, ਜਾਂ ਤਾਂ ਆਪ ਇੱਕ ਦੂਏ ਨਾਲ ਬਹੁਤ ਜ਼ਿਆਦਾ ਪਿਆਰ ਤੀ।
ਹੂੰ। ਨਹੀਂ ਉਦੋਂ ਤਾਂ ਮਤਲਬ ਲੋਕ ਇੰਨੇ ਸਹਿਜ ਸੀਗੇ, ਆਪਾਂ ਕਹਿੰਦੇ ਹਾਂ ਕਿ ਵਿਆਹ ਬਰਾਤਾਂ ਗੱਡਿਆਂ ਤੇ ਜਾਣੀਆਂ, ਊਠਾਂ ਤੇ ਸੁਣਦੇ ਰਹੇ ਅਸੀਂ, ਤੇ ਹੁਣ ਤਾਂ ਗੱਡੀਆਂ ਆ ਗਈਆਂ, ਹੁਣ ਤਾਂ ਸਿਆਣੇ ਹੋ ਜਾਣਾ ਚਾਹੀਦਾ ਸੀਗਾ।
ਹਾਂ ਹਾਂ ਹਾਂ। ਖਾਣਾ ਪੀਣਾ ਵੀ ਵਧੀਆ ਤੀ ਪੁੱਤ, ਤੀਆਂ ਨੂੰ ਕਹਿਣਾ ਪੂੜੇ ਪਕਾਉਂਦੇ, ਖੀਰ ਖੀਰ ਬਣਾਉਂਦੇ ਹੈਂ, ਗੁਲਗੁਲੇ ਪਕਾਉਂਦੇ, ਕਚੌਰੀਆਂ ਪਕਾਉਂਦੇ।
ਹੂੰ, ਉਹੀ ਮਠਿਆਈ ਹੁੰਦੀ ਸੀ। ਹਾਂ
ਹੁਣ ਕਿਹੜਾ ਖਾਂਦਾ?
ਹਾਂ, ਹੁਣ ਤਾਂ ਬਰਗਰ ਮੰਗਦੇ ਆ।
ਹੁਣ ਤਾਂ ਕਹਿ ਦਿੰਦੇ ਨੇ ਬਿਮਾਰ ਹੋ ਜਾਂਗੇ ਅਸੀਂ।
ਹਾਂ।
ਬਿਮਾਰ ਤਾਂ ਉਹਨਾਂ ਨਾਲ ਹੁੰਦੇ ਨੇ ਜਿਹੜੇ ਆ ਹੁਣ ਖਾਣੇ ਨੇ।
ਮੈਂ ਤੁਹਾਡੀ ਗੱਲ ਤੋਂ ਇੱਕ ਯਾਦ ਆਈ ਬੀਬੀ ਮੈਨੂੰ ਗੱਲ, ਮੇਰੀ ਮੰਮੀ ਨਾ ਉਹ ਕਰਦੀ ਹੁੰਦੀ ਸੀਗੀ ਵੀ ਜਿਵੇਂ ਮੱਠੀਆਂ, ਜਾਂ ਹੁਣ ਤਾਂ ਕੜਾਹੀ ਹਰੇਕ ਦੇ ਘਰੇ ਚੜੀ ਹੋਈ ਹੈ ਸ਼ਹਿਰ 'ਚ ਦੇਖੀਏ, ਉਦੋਂ ਸਾਡੇ ਘਰੇ ਵਿਸਾਖੀ ਵਾਲੇ ਦਿਨ ਤੇ ਜਾਂ ਜਦੋਂ ਕਦੇ ਮੀਂਹ ਸਾਉਣ ਭਾਦੋ 'ਚ ਸਾਉਣ 'ਚ ਮੀਂਹ ਆਉਣਾ, ਤੇ ਉਦੋਂ ਮੇਰੀ ਮਾਂ ਨੇ ਕਹਿਣਾ ਲੈ ਵੀ ਇਹਨਾਂ ਨੂੰ ਮੱਠੀਆਂ ਗੁਲਗੁਲੇ ਕੱਢ ਦਿੰਦੇ ਆ, ਤੇ ਉਹ ਟੋਕਰਾ ਭਰ ਕੇ ਕੱਢਣੇ ਤੇ ਉਹੀ ਮਠਿਆਈ ਹੋਣੀ।
ਹਾਂ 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 ਹਾਂ, ਗੁਲਗੁਲੇ ਕੱਢਣਾ ਹੋਣੀ, ਉਹੀ ਜਿਹੀ ਚੀਜ਼ ਤਾਂ ਪੁੱਤ ਹੁਣ ਹੈ ਨਹੀਂ।
ਹਾਂ
ਆਹ ਤਾਂ ਬਣਾਉਟੀ ਚੀਜ਼ਾਂ ਨੇ ਜਿਹੜੀਆਂ ਹੁਣ ਖਾਂਦੇ ਨੇ ਬੱਚੇ, ਇਹਨਾਂ ਨਾਲ ਤਾਂ ਬਿਮਾਰੀਆਂ ਲੱਗਦੀਆਂ ਨੇ।
ਹਾਂ। ਗੁਲਗੁਲੇ
ਗੁਲਗੁਲੇ, ਮੱਠੀਆਂ ਗੁੜ ਦੀਆਂ, ਸ਼ੱਕਰ ਘਿਓ ਰਲਾਉਣੇ, ਉਹ ਖਾਣੇ, ਮਾਖਣੀ ਖਾਣੀ, ਇੰਨੇ ਇੰਨੀ ਘਿਓ ਪਾ ਪਾ ਕੇ ਖਾਣੇ।
ਇਹ ਜ਼ਰੂਰੀ ਨੇ। ਹੂੰ। ਤੇ ਹੁਣ ਤਾਂ ਕਹਿੰਦੇ ਬੀਪੀ ਵੱਧ ਜਾਂਦਾ,
ਫਿਰ ਬੀਪੀ ਵੱਧ ਜਾਂਦਾ। ਇੰਨੇ ਇੰਨੇ ਸ਼ੱਕਰ ਘਿਓ ਦੁਪਹਿਰਿਆਂ 'ਚ ਸਾਰੇ ਰੋਜ਼ ਖਾਂਦੇ ਤੇ ਹਮੇਸ਼ਾ।
ਪਰ ਕੰਮ ਸੀ ਨਾ ਜੀ ਉਦੋਂ, ਉਦੋਂ ਕੰਮ ਜ਼ਿਆਦਾ ਕਰਦੇ।
ਕੰਮ ਵੀ ਤੀ।
ਉਦੋਂ ਜਿਹੜਾ ਖੇਤੀ ਵੀ ਕਰਦੇ ਸੀਗੇ, ਤੁਸੀਂ ਵੀ ਦੇਖਿਆ ਹੋਣਾ ਵੀ ਭੱਤਾ ਲੈ ਕੇ ਜਾਣਾ, ਹਨਾ?
ਹਾਂ, ਜਾਣਾ, ਰੋਟੀਆਂ, ਹਾਂ, ਜਾਂਦਾ, ਹਾਂ, ਮਸ਼ੀਨ ਤੇ ਹੋ ਗਈ ਹੈ।
ਹੁਣ ਤਾਂ ਮੋਟਰਸਾਈਕਲ ਤੇ ਜਾਂਦਾ ਬੰਦਾ ਖੇਤ, ਤੇ ਖੇਤੀ ਵੀ ਸਾਰੀ ਮਸ਼ੀਨ ਤੇ ਹੋ ਗਈ ਹੈ। ਹੂੰ।
ਹਾਂ,
ਜਿਵੇਂ ਤੁਸੀਂ ਬੀਬੀ ਮੈਨੂੰ ਦੱਸ ਰਹੇ ਸੀਗੇ, ਤੁਸੀਂ ਇਸ ਪਿੰਡ ਦੇ ਵਿੱਚ ਜਿੱਥੇ ਰਹਿੰਦੇ ਹੋ, ਇਹ ਤੁਹਾਡਾ ਪੇਕਾ ਪਿੰਡ ਹੈ।
ਪੇਕਾ ਪਿੰਡ ਬੰਮਣਾ।
ਸਹੁਰਾ ਪਿੰਡ ਕਿਹੜਾ ਸੀ? ਬੰਮਣਾ।
ਹਾਂ, ਪੇਕੇ ਪਿੰਡ ਪੂਰੇ ਮੈਂ ਕੱਲੀ ਤੀ ਪੁੱਤ।
ਪੇਕੇ ਪਿੰਡ ਫਿਰ ਕਿਉਂ ਆਏ? ਕੱਲੀ ਧੀ ਸੀ?
ਹਾਂ, ਕੱਲੀ ਤੀ ਮੈਂ।
ਹਾਂ।
ਹਾਂ,
ਫਿਰ ਇੱਥੋਂ ਦੀ ਜਿਹੜੀ ਸਾਰੀ ਜਿਹੜੀ ਜ਼ਮੀਨ ਸੀ ਤੁਹਾਡੇ ਨਾਲ?
ਮੇਰੇ ਨਾਂ ਹੈ ਸਾਰੀ।
ਹੂੰ।
ਹਾਂ,
ਤੇ ਫਿਰ ਉਹ ਜਿਵੇਂ ਬਾਪੂ ਜੀ ਫਿਰ ਇੱਥੇ ਆਏ ਨਾਲ ਹੀ ਤੁਹਾਡੇ? ਪਰਿਵਾਰ ਸਾਰਾ ਇੱਥੇ ਹੀ ਆ ਗਿਆ ਫਿਰ?
ਬਾਪੂ ਜੀ ਤਾਂ ਉਹ ਨਾਲੇ ਆ ਗਏ ਤੇ ਉਰੀ ਉਹ ਜਿਹੜੀ ਮੇਰੀ ਮਾਤਾ ਤੀ, ਉਹ ਕਹਿਣ ਲੱਗ ਗਈ ਅਸੀਂ ਬੰਮਣੇ ਆਪਣਾ ਘਰ ਵੀ ਬਣਾ ਲਿਆ ਤੀ।
ਹੂੰ। ਉੱਥੇ
ਤਿੰਨ ਭਰਾ ਤੇ।
ਬਾਪੂ ਹੋਣੇ?
ਹਾਂ, ਤਿੰਨ ਭਰਾ ਤੇ ਇਹ ਇਹਦੇ ਪਾਪਾ ਜੀ ਉਰੀ ਤਿੰਨ ਭਰਾ ਅਸੀਂ ਆਪਣੇ ਅਲੱਗ-ਅਲੱਗ ਹੋ ਗਏ ਤੇ ਉਹ ਸਮਝ ਡਿਊਟੀ ਤੇ ਆਪਣੀ ਤੇ।
ਹੂੰ। ਹੂੰ। ਹੂੰ।
ਫਿਰ ਅਸੀਂ ਅਲੱਗ-ਅਲੱਗ ਹੋ ਕੇ ਆਪਣਾ ਘਰ ਬਣਾਇਆ।
ਘਰ ਬਣਾਇਆ। ਹੂੰ।
ਘਰ ਬਣਾਉਂਦੇ ਬਣਾਉਂਦੇ ਉਹ ਜਿਹੜੀ ਮੇਰੀ ਮਾਂ ਤੀ ਉਹ ਬਿਮਾਰ ਹੋ ਪੈ ਗਈ, ਉਹਨੂੰ ਸਾਂਝੇ ਦਾ ਰੋਗ ਤੀ।
ਜੀ। ਹੂੰ।
ਉਹ ਕਹਿਣ ਲੱਗ ਗਈ ਤੁਸੀਂ ਉਰੇ ਨਹੀਂ ਆਉਂਦੇ, ਤੁਸੀਂ ਅਸੀਂ ਐਂ ਕਿਵੇਂ ਟਾਈਮ ਕੱਟੀਏ, ਤੁਸੀਂ ਉਰੇ ਆਓ, ਤੁਸੀਂ ਨਹੀਂ ਉਰੇ ਆਉਂਦੇ, ਤੁਸੀਂ ਤਾਂ ਆਪਣੇ ਘਰੇ ਰਹੋਗੇ।
ਹੂੰ।
ਫੇਰ ਮੈਂ ਹੈਪੀ ਪੁੱਤ ਇਹ ਸਰਦਾਰ ਨੂੰ ਕਹਿਣ ਲੱਗੀ ਵੀ ਮਖਾਂ ਵੀ ਆਪਾਂ ਵੀ ਉੱਥੇ ਰਹੋ, ਵੀ ਚਲੋ ਵੀ ਉਹਨਾਂ ਨੂੰ ਔਖਾ ਹੈ ਵੀ ਇਕੱਲੇ ਨੇ ਮੇਰੇ ਬਾਪੂ ਜੀ ਯਾਰ, ਬੇਬੇ ਹੋਰੀ ਵੀ ਇਕੱਲੇ ਨੇ, ਆਪਾਂ ਉੱਥੇ ਰਹਿਣ ਲੱਗ ਜਾਂਦੇ ਹਾਂ।
ਹੂੰ। ਬੇਬੇ ਹੋਣੇ। ਹੂੰ। ਹੂੰ।
ਅਸੀਂ ਆਪਣਾ ਘਰ ਪਾਉਂਦੇ ਪਾਉਂਦੇ ਵਿਚਾਲੇ ਛੱਡ ਕੇ ਪੁੱਤ ਨਵਾਂ ਨਵਾਂ ਪਾ ਕੇ ਅਸੀਂ ਇੱਕ ਦਿਨ ਵੀ ਨਹੀਂ ਰਹੇ ਉਹ 'ਚ।
ਹੂੰ। ਉੱਥੇ ਜਿਹੜਾ ਬਾਹਮਣੇ ਪਾਇਆ।
ਜਿਹੜਾ ਬੰਮਣੇ ਪਾਇਆ ਐਂ ਫਿਰਨੀ ਦੇ ਉੱਤੇ ਹੈ ਜਿਵੇਂ ਉਰੇ ਆ।
ਹਾਂ। ਹੂੰ।
ਬਸ ਅਸੀਂ ਫਿਰ
ਨਹੀਂ ਉਦੋਂ ਜਿਵੇਂ ਅਕਸਰ, ਚਲੋ ਹੁਣ ਤਾਂ ਮੁੰਡੇ ਰਹਿ ਲੈਂਦੇ ਨੇ ਘਰ ਜਵਾਈ ਬਣ ਕੇ, ਹਨਾ, ਸਹੁਰਿਆਂ ਦੇ ਪਿੰਡ।
ਹਾਂ ਹਾਂ,
ਉਦੋਂ ਤਾਂ ਬੜਾ ਉਹ ਮੰਨਦੇ ਹੁੰਦੇ ਸੀਗੇ। ਕਦੇ ਬਾਪੂ ਨੇ ਜਾਂ ਬਾਪੂ ਦੇ ਪਰਿਵਾਰ ਨੇ ਇਹ ਨਹੀਂ ਕਿਹਾ ਵੀ ਯਾਰ ਤੂੰ ਉੱਥੇ ਕਿਉਂ ਜਾਏਗਾ?
ਉਹ ਕਹਿੰਦੇ ਨਾ, ਕਿਸੇ ਨੇ ਨਹੀਂ ਕਿਹਾ, ਕਹਿੰਦੇ ਵੀ ਚੱਲ ਜੇ ਰਹਿਣਾ ਰਹੋ ਤੁਸੀਂ।
ਹਾਂ,
ਹਾਂ
ਵੀ ਸਾਂਭਣਾ ਹੀ ਪੈਣਾ ਘਰ।
ਹਾਂ, ਵੀ ਜਾਣਾ ਹੀ ਹੈ ਫਿਰ।
ਹੂੰ। ਨਾਲ ਡਿਊਟੀ ਵੀ ਕਰਦੇ ਰਹੇ।
ਹਾਂ, ਅਸੀਂ ਤਾਂ ਨਾਲ ਡਿਊਟੀ ਵੀ ਕਰਦੇ ਰਹੇ। ਪਹਿਲਾਂ ਉਰੇ ਬੱਚੇ ਰਹਿੰਦੇ ਰਹੇ ਜਿੰਨਾ ਕੁ ਚਿਰ ਮੇਰੀ ਮਾਂ ਮਾੜੀ ਮੋਟੀ ਫਿਰਦੀ ਤੁਰਦੀ ਰਹੀ, ਉਨਾ ਚਿਰ ਮੈਂ ਦੋ ਬੱਚੇ ਛੱਡਤੇ ਤੇ ਇੱਕ ਤਾਂ ਜਿਹੜਾ ਕਾਕਾ ਸੁਰਗਵਾਸ ਹੋ ਗਿਆ ਉਹ, ਇੱਕ ਗੁੱਡੀ ਤੀ, ਉਹ ਛੱਡਤੇ।
ਹੂੰ। ਹੂੰ। ਹੂੰ।
ਉਹ ਉਹਨਾਂ ਨੂੰ ਕਰਦੇ ਰਹੇ, ਸੰਭਾਲਦੇ ਰਹੇ, ਨਾ ਪੜ੍ਹਦੇ ਰਹੇ।
ਹੂੰ।
ਫਿਰ ਉਦੋਂ ਬਾਅਦ ਚ ਫਿਰ ਜਦ ਉਹ ਬਾਹਲੇ ਹੋ ਗਏ ਔਖੇ, ਫਿਰ ਮੈਂ ਕਹਿੰਦੇ ਵੀ ਹੁਣ ਨਹੀਂ ਸਰਦਾ, ਫਿਰ ਅਸੀਂ ਸਾਰੇ ਹੀ ਆ ਗਏ।
ਹੂੰ। ਫੇਰ ਤੁਸੀਂ ਇੱਥੇ ਹੀ ਆ ਗਏ। ਅੱਛਾ, ਜਿਵੇਂ ਜ਼ਿੰਦਗੀ ਨਾਲ ਬਹੁਤ ਕੁਛ, ਜਿਵੇਂ ਬੇਬੇ ਤੁਸੀਂ ਅੱਜ ਵੀ 75 ਸਾਲ ਦੇ ਹੋ, ਅੱਜ ਵੀ ਐ ਪੂਰੇ ਪੂਰੇ ਤੁਰੇ ਫਿਰਦੇ ਹੋ। ਹੁਣ ਸਾਡੇ ਵਰਗੇ ਮਤਲਬ ਜਿਹੜੇ ਛੋਟੀ ਛੋਟੀ ਉਮਰ ਦੇ ਮੁੰਡੇ ਨੇ, ਉਹ ਕਹਿੰਦੇ ਨੇ, ਜਾਂ ਔਰਤਾਂ ਨੇ ਜਾਂ ਬੀਬੀਆਂ, ਉਹ ਕਹਿੰਦੀਆਂ ਸਾਡੇ ਤਾਂ ਗੋਡੇ ਦੁਖਣ ਲੱਗ ਗਏ। ਤੁਸੀਂ ਅੱਜ ਵੀ ਚੱਲਦੇ ਫਿਰਦੇ ਹੋ, ਪੂਰਾ ਕੰਮ ਕਰਦੇ ਹੋ।
ਫਿਰ ਪੁੱਤ ਜਦ ਵਧੀਆ ਖਾਧਾ ਹੋਇਆ, ਵਧੀਆ ਖੁਰਾਕਾਂ ਖਾਧੀਆਂ ਹੋਈਆਂ ਨੇ, ਵਧੀਆ ਦੇਸੀ ਚੀਜ਼ਾਂ ਖਾਧੀਆਂ ਹੋਈਆਂ ਨੇ, ਹੁਣ ਵਰਗਾ ਕਿਹੜਾ ਸਮਾਨ ਤੀ ਜਦ ਖਾਣ ਨੂੰ ਵਧੀਆ ਤੀ ਦੇਸੀ, ਘਰ ਦੇ ਸ਼ੱਕਰ, ਘਰ ਦੀ ਗੁੜ।
ਹੂੰ। ਹੂੰ। ਨਹੀਂ, ਉਦੋਂ ਸਾਂਝੇ ਟੱਬਰ ਹੁੰਦੇ ਸੀ, ਹੁਣ ਤਾਂ ਸਾਂਝੇ ਘੱਟ ਨੇ।
ਸਾਂਝੇ ਉਹ
ਤੁਹਾਡਾ ਤਾਂ ਚਲੋ ਸਾਂਝਾ ਟੱਬਰ ਹੈ, ਹੁਣ ਤਾਂ ਕੱਲੇ ਕੱਲੇ ਹੋ ਗਏ ਨੇ।
ਉੱਥੇ ਵੀ ਸਾਂਝਾ ਟੱਬਰ ਰਿਹਾ ਬੰਮਣੇ ਵੀ ਬੇਟੇ ਸਾਡਾ।
ਕਦੇ ਉਦੋਂ ਜਿਵੇਂ ਅੱਜ ਕੱਲ੍ਹ, ਅੱਜ ਤਾਂ ਕੱਲੇ ਕੱਲੇ ਲੜੀ ਜਾਂਦੇ ਆ, ਅੱਜ ਤਾਂ ਕੱਲੇ ਕੱਲੇ ਵੀ ਨੂੰਹ ਪੁੱਤ ਅੱਡ ਰਹਿ ਰਹੇ ਨੇ, ਮਾਂ ਪਿਓ ਅੱਡ ਰਹਿ ਰਹੇ ਨੇ, ਤਾਂ ਵੀ ਉਹ ਲੜੀ ਜਾਂਦੇ ਨੇ ਆਪਸ ਵਿੱਚ।
ਹਾਂ, ਲੜੀ ਜਾਂਦੇ ਨੇ, ਪਰ ਸਾਡੇ ਤਾਂ ਹਾਲੇ ਕੋਈ ਫਰਕ ਨਹੀਂ ਹੈਗਾ, ਸਾਡੇ ਤਾਂ ਵਧੀਆ ਚੱਲੀ ਜਾਂਦਾ।
ਹੂੰ। ਪਰ ਫੇਰ ਵੀ ਕਹਿੰਦੇ ਤਾਂ ਹੁੰਦੇ ਨਾ, ਕਹਿੰਦੇ ਜਿੱਥੇ ਦੋ ਭਾਂਡੇ ਹੋਣ ਖੜਕਦੇ ਹੁੰਦੇ ਆ।
ਹਾਂ, ਫਿਰ ਐਂ ਤਾਂ ਵਿੱਚ ਦੀ ਹੋ ਹੀ ਜਾਂਦਾ ਚਲੋ, ਐਂ ਤਾਂ ਕਦੇ ਖੜਕੇ ਜਾਂਦਾ।
ਖੜਕਦੇ ਕਦੇ ਕਦੇ? ਖੜਕ ਜਾਂਦੇ ਆ ਕਦੇ ਕਦੇ। ਹਾਂ, ਪਰ ਉਹ ਹੁੰਦਾ ਨਾ ਗੁੱਸਾ ਗਿਲਾ ਕਈ ਵਾਰੀ।
ਹਾਂ, ਪਰ ਮੈਂ ਇਹਨਾਂ ਨੂੰ ਹਾਲੇ ਵੀ ਬਹੁਤ ਕੁਛ ਕਹਿ ਲੈਂਦੀ ਹਾਂ, ਹਾਲੇ ਇਹ ਮੇਰੇ ਮੂਹਰੇ ਨਹੀਂ ਬੋਲਦੇ।
ਹਾਂ ਹਾਂ। ਪਰਿਵਾਰ ਚੋਂ ਕੋਈ ਵੀ?
ਨਾ ਕੋਈ ਨੀ, ਮੇਰੀਆਂ ਨੂੰਹਾਂ ਵੀ ਤਿੰਨੇ ਬਹੁਤ ਚੰਗੀਆਂ ਨੇ, ਬਹੁਤ ਮੇਰੇ ਪੁੱਛੇ ਤੋਂ ਬਿਨਾਂ ਉਹ।
ਹਾਂ। ਉਹੀ ਤਾਂ ਨਹੀਂ ਕਹੀ ਜਾਂਦੇ ਕਿਤੇ ਕੈਮਰੇ ਤੇ ਅੱਜ?
ਨਾ ਨਾ ਨਾ, ਉਹ ਤਾਂ ਸਾਰਿਆਂ ਨੂੰ ਪਤਾ ਹੈ।
ਹਾਂ। ਕਿਤੇ ਨੂੰਹਾਂ ਨੇ ਕਿਹਾ ਕਿ ਬੇਬੇ ਸਾਡੇ ਬਾਰੇ ਚੰਗਾ ਹੀ ਬੋਲਣਾ?
ਮੈਨੂੰ ਨਾ, ਮੈਨੂੰ ਹਰੇਕ ਕਹਿੰਦੀ ਹੈ ਤੀਵੀਂ, ਹੈਪੀ ਪੁੱਤ, ਕਹਿੰਦੇ ਤੇਰੇ ਤਾਂ ਇਹੋ ਜਿਹੇ ਕਰਮ ਕਰੇ ਵੇ ਨੇ, ਤੇਰੀਆਂ ਨੂੰਹਾਂ ਵਰਗੀਆਂ ਤਾਂ ਸਾਰੇ ਪਿੰਡ 'ਚ ਕਿਸੇ ਦੇ ਨੂੰਹਾਂ ਨਹੀਂ।
ਹਾਂ ਹਾਂ। ਐਂ ਕਹਿੰਦੇ ਨੇ।
ਐਂ ਕਹਿੰਦੇ ਨੇ।
ਚਲੋ ਸ਼ੁਕਰ ਹੈ ਜੀ, ਵਧੀਆ ਗੱਲ ਹੈ, ਹੋਣਾ ਚਾਹੀਦਾ।
ਹੈਂ, ਅਰ ਪੈਸਾ ਟਕਾ ਪੁੱਤ ਮੇਰੇ ਹੱਥ 'ਚ ਹੈ ਸਾਰਾ, ਮੇਰੇ ਕੋਲੇ ਹੈ।
ਹੂੰ। ਲਾਣੇਦਾਰੀ ਤੁਹਾਡੇ ਕੋਲੇ ਹੁਣ? ਹੂੰ।
ਇੱਕ ਇੱਕ ਰੁਪਈਆ ਮੇਰੇ ਤੋਂ ਪੁੱਛ ਕੇ ਲਿਜਾਂਦੇ ਨੇ, ਮੇਰੇ ਤੋਂ ਲੈ ਕੇ ਜਾਂਦੇ ਨੇ, ਮੇਰੇ ਆਪ ਰੱਖਦੀ ਹਾਂ ਮੈਂ।
ਹਾਂ।
ਹਾਂ, ਇਹ ਕੁਛ ਨਹੀਂ ਇਹਨਾਂ ਨੂੰ
ਇਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਪਰਿਵਾਰ ਨੂੰ ਬੰਨ੍ਹ ਕੇ ਰੱਖਦੀਆਂ, ਜਿਵੇਂ ਪਹਿਲਾਂ ਕਹਿ ਦਿੰਦੇ, ਮੇਰੀ ਬੀਬੀ ਕਹਿੰਦੇ ਕਿ ਵੀ ਅਸੀਂ ਸਰਫੇ ਕਰ ਕਰ ਘਰ ਪਾਇਆ ਹੈਗਾ, ਤੇ ਨਵੀਂ ਪੀੜ੍ਹੀ ਉਹ ਸਰਫੇ ਕਰਦੀ ਨੀ ਗੀ, ਘਰ ਕਿੱਥੋਂ ਪਾ ਲੈਣਗੇ?
ਬੰਨ ਕੇ ਰੱਖਦੀਆਂ ਨੇ। ਪਾਇਆ ਕਰਦੀ ਨੀ। ਕਈ ਵਾਰੀ ਇਹ ਪੋਤੇ ਪੋਤੀਆਂ ਕਹਿਣਗੇ ਇੰਨੇ ਪੈਸੇ ਦੇ ਦੇ, ਮੈਂ ਕਹੂੰਗੀ ਇੰਨੇ ਨਹੀਂ ਖਰਚਣੇ, ਇੰਨੇ ਪੈਸੇ, ਪੈਸੇ ਤਾਂ ਮਸਾਂ ਬਣਦਾ ਪੈਸਾ।
ਹਾਂ ਹਾਂ ਹਾਂ।
ਇਹਨਾਂ ਨੂੰ ਐਂ ਲੱਗਦਾ ਵੀ ਪੈਸਾ ਕੋਈ ਗੱਲ ਹੀ ਨਹੀਂ, ਦਰਖਤ ਤੋਂ ਤੋੜ ਲਓ।
ਉਹੀ ਆ ਵੀ ਦਰਖਤ ਤੋੜ ਲਏ। ਹਾਂ
ਇਹ ਜਿਹੜੇ ਮੇਰੇ ਆ ਮੁੰਡੇ ਨੇ, ਇਹ ਵਿਚਾਰੇ ਬੜੇ ਸਮਝਦਾਰ ਨੇ, ਇਹ ਪੈਸਾ ਨਹੀਂ ਖਰਚ ਕੇ ਰਾਜੀ। ਨੂੰਹਾਂ ਵੀ ਬਹੁਤ ਚੰਗੀਆਂ ਨੇ, ਨੂੰਹਾਂ ਵੀ ਅੱਜ ਕੱਲ੍ਹ ਦੀਆਂ ਨੂੰਹਾਂ ਵਰਗੀਆਂ ਨਹੀਂ ਹਨ ਵੀ ਐਂ ਕਦੇ ਤੁਰ ਪਈਆਂ ਕੁਛ ਖਰੀਦਣ, ਕਦੇ ਕੁਛ।
ਹਾਂ। ਸੂਟ ਲਿਆਂਦੇ।
ਨਾ ਨਾ, ਐਂ ਨਹੀਂ ਕਰਦੀਆਂ ਵਿਚਾਰੀਆਂ, ਉਹਨਾਂ ਨੂੰ ਵੀ ਖੁਦ ਮੈਂ ਲਿਆ ਕੇ ਦਿੰਦੀ ਹਾਂ।
ਹੂੰ, ਸ਼ਹਿਰ ਪਟਿਆਲੇ ਤੋਂ।
ਸ਼ਹਿਰ ਪਟਿਆਲੇ ਤੋਂ। ਹਾਂ
ਅੱਛਾ, ਜਿਵੇਂ ਜ਼ਿੰਦਗੀ 'ਚ ਬਹੁਤ ਕੁਝ ਦੇਖਿਆ ਹੋਣਾ, ਐਂ ਤਾਂ ਕੋਈ ਚੀਜ਼ ਬਣਦੀ ਨਹੀਂ। ਅੱਜ ਤੁਸੀਂ ਇਸ ਜ਼ਮੀਨ 'ਚ ਬੈਠੇ ਹੋ ਜਿੱਥੇ ਆਪਾਂ ਗੱਲ ਕਰ ਰਹੇ ਹੋ, ਪਿੱਛੇ ਆ ਕੁੱਕੜ ਪਾਥੀਆਂ, ਮਤਲਬ ਮਾਹੌਲ ਹੈ ਇੱਕ ਪਿੰਡ ਦਾ।
ਹਾਂ ਹਾਂ,
ਬੰਦਾ ਛੋਟੀਆਂ-ਛੋਟੀਆਂ ਕਿਰਸਾਂ ਕਰਦਾ ਹੈ, ਬਹੁਤ ਦੁੱਖ ਤਕਲੀਫਾਂ ਦੇਖਦਾ ਹੈਗਾ।
ਕਰਦਾ।
ਪਹਿਲਾਂ ਤੁਸੀਂ ਇੱਥੋਂ ਸਹੁਰੇ ਗਏ ਹੋਵੋਗੇ, ਸਹੁਰਿਓਂ ਫਿਰ ਪੇਕੇ ਆ ਗਏ, ਫਿਰ ਪਹਿਲਾਂ ਸਹੁਰੇ ਜਿਵੇਂ ਤੁਸੀਂ ਕਿਹਾ ਘਰ ਉੱਥੇ ਬਣਾਇਆ, ਉਹ ਅੱਜ ਖਾਲੀ ਪਿਆ ਗਾ।
ਹਾਂ, ਪਹਿਲਾਂ ਉੱਥੇ ਘਰ ਬੰਨਿਆ, ਉਹ ਫੇਰ ਉੱਥੇ ਅੱਜ ਕੱਖ ਖੜੇ ਨੇ ਐਡੇ ਐਡੇ।
ਹੂੰ। ਫਿਰ ਇੱਥੇ ਬੰਨੇ ਆ ਕੇ ਫਿਰ ਦੁਬਾਰਾ।
ਫੇਰ ਇੱਥੇ ਬੰਨਿਆ, ਇੱਥੇ ਵੀ ਦੋ ਵਾਰੀ ਪਾ ਲਿਆ, ਨੀਵਾਂ ਹੋ ਗਿਆ, ਫੇਰ ਪਾਇਆ, ਦੁਬਾਰਾ ਪਾਇਆ, ਦੋ ਵਾਰੀ ਉਰੇ ਵੀ ਬਣਾ ਲਿਆ।
ਹੂੰ ਹੂੰ। ਬਹੁਤ ਘਟਨਾਵਾਂ ਵਾਪਰ ਜਾਂਦੀਆਂ। ਜਿਵੇਂ ਬੇਬੇ ਮੈਨੂੰ ਇੱਕ ਤੁਸੀਂ ਗੱਲ ਸੁਣਾ ਰਹੇ ਸੀ ਵੀਰ ਹੋਣੇ ਵੀ ਬੇਟਾ ਤੁਹਾਡਾ ਇੱਕ ਸੀਗਾ, ਮਤਲਬ ਪੁੱਤ ਦਾ ਦੁੱਖ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ ਨਾ, ਉਸਦਾ ਚਲੇ ਜਾਣਾ ਬੰਦਾ ਭੁੱਲਦਾ ਨਹੀਂ ਹੁੰਦਾ, ਬੰਦਾ ਜੋੜਦਾ ਪੁੱਤਾਂ ਧੀਆਂ ਵਾਸਤੇ ਹੀ ਹੁੰਦਾ ਹੈਗਾ।
ਬਹੁਤ ਫੇਰ। ਹੂੰ। ਪੁੱਤ, ਹਾਂ ਮੇਰੇ, ਹਾਂ, ਤਿੰਨ ਪੁੱਤ ਤੇ ਮੇਰੇ।
ਹੂੰ
ਜਿਹੜਾ ਬੜਾ ਤੀ ਪਹਿਲਾਂ 2.5 ਸਾਲ ਪਹਿਲਾਂ ਤਾਂ ਸਮਝੇ ਇਹਨਾਂ ਦੇ ਪਾਪਾ ਜੀ ਤੇ ਜਿਹੜੇ ਉਹ ਪੂਰੇ ਹੋ ਗਏ ਤੇ ਫਿਰ ਉਦੋਂ ਬਾਅਦ ਚ ਬੇਟਾ ਬਿਮਾਰ ਪੈ ਗਿਆ ਬੜਾ, ਬਹੁਤ ਤਕੜਾ ਨਰੋਆ ਤੀ ਉਹ।
ਹੂੰ ਹੂੰ ਜੀ। ਹੂੰ
3 ਕਿਲੋ ਦੁੱਧ ਉਹ ਖੜਾ ਖੜਾ ਪੀ ਜਾਂਦਾ ਸੀ। 3 ਕਿਲੋ ਦੁੱਧ ਉਹ ਖੜਾ ਖੜਾ ਪੀ ਜਾਂਦਾ ਤੀ। ਇੱਕ ਡੋਲੂ ਭਰ ਕੇ ਰੱਖ ਦਿੰਦੇ ਗਰਮ ਕਰਕੇ। ਰੋਟੀ ਘੱਟ ਖਾਂਦਾ, ਬਾਹਰੋਂ ਆਉਂਦਾ ਕੰਮ ਕਰਕੇ, ਡੋਲੂ ਮੂੰਹ ਨੂੰ ਲਾ ਕੇ ਐਂ 3 ਕਿਲੋ ਖੜਾ ਖੜਾ ਪੀ ਜਾਂਦਾ। ਕੁਆਂਟਲ ਦੀ ਬੋਰੀ ਐਂ ਚੱਕ ਦਿੰਦਾ ਤੀ ਜਿਵੇਂ ਥੈਲਾ ਚੱਕੀ ਦਾ ਉਹ।
ਹੂੰ
ਫੇਰ ਇਹੋ ਜਿਹਾ ਹੋਇਆ, ਫੇਰ ਪੁੱਤ ਉਹ ਬਿਮਾਰ ਪੈ ਗਿਆ।
ਹੂੰ।
ਫਿਰ ਉਹ ਬਿਮਾਰ ਪੈ ਗਿਆ, ਫਿਰ ਉਹਨੂੰ ਕਹਿੰਦੇ ਵੀ ਟਿਊਮਰ ਹੋ ਗਈ ਸਿਰ ਦੀ, ਬ੍ਰੇਨ ਦੀ।
ਜਿੱਥੇ ਐਡਾ ਘਰ ਚੱਲਦਾ ਇੱਕਦਮ ਖੜ ਜਾਣਾ,
ਐਡਾ ਘਰ ਚੱਲਦਾ, ਉਹਨੇ ਘਰ ਬਹੁਤ ਚਲਾਇਆ ਤੇ ਬਹੁਤ ਜ਼ਿਆਦਾ ਖੇਤੀ ਖੂਤੀ ਦਾ ਬਹੁਤ ਮਹਾਰ ਤੀ ਉਹ, ਨਾ ਹੀ ਪੜ੍ਹਿਆ ਲਿਖਿਆ ਵੀ ਤੀ।
ਫਿਰ ਟੁੱਟ ਜਾਂਦਾ ਨਾ ਬੀਬੀ ਫਿਰ ਉਦੋਂ ਸਾਰਾ ਕੁਛ।
ਹਾਂ, ਫੇਰ ਸਾਰੇ ਟੱਬਰ ਦਾ ਮਨ ਟੁੱਟ ਗਿਆ। ਇੱਕ ਤਾਂ ਸਮਝ ਇਹਦੇ ਪਾਪਾ ਜੀ ਉਹ ਹੋ ਗਏ ਜਿਹੜੇ ਮੂਹਰੇ ਮੋਢੀ ਤੇ, ਬਾਅਦ ਚ ਸਮਝੋ ਕਾਕਾ ਹੈਗਾ ਤੀ ਸੰਭਾਲਣ ਵਾਲਾ, ਬਾਅਦ ਚ ਉਹ ਪੈ ਗਿਆ। ਫੇਰ ਇਹ 3-4 ਸਾਲ ਫੇਰ ਇਹ ਲਈ ਫਿਰੇ ਨੇ ਉਹਨੂੰ।
ਮਾਂ ਦਾ ਤੇ ਇੱਕ ਅੰਗ ਹੁੰਦਾ, ਤੁਸੀਂ ਤਾਂ ਨਹੀਂ ਅੱਜ ਭੁੱਲੇ ਹੋਵੋਗੇ ਕਦੇ।
ਚੰਡੀਗੜ੍ਹ ਐਂ ਬਣਾਤਾ ਤੀ ਜਿਵੇਂ ਪਟਿਆਲਾ ਹੁੰਦਾ। ਰੋਜ਼ ਚੰਡੀਗੜ੍ਹ PGI, ਰੋਜ਼ ਚੰਡੀਗੜ੍ਹ। 3 ਆਪਰੇਸ਼ਨ ਹੋ ਗਏ ਤੇ ਉਹਦੇ।
ਹੂੰ
3 ਆਪਰੇਸ਼ਨਾਂ 'ਚ ਤੀਜੇ ਆਪਰੇਸ਼ਨ 'ਚ ਉਹ ਬੋਲਣੋਂ ਹਟ ਗਿਆ ਤੀ। ਇੱਕ ਬਾਂਹ ਤੇ ਇੱਕ ਲੱਤ ਖੜ ਗਈ ਤੀ ਉਹਦੀ, ਜ਼ਬਾਨ ਵੀ ਬੰਦ ਹੋ ਗਈ ਤੀ ਉਹਦੀ।
ਹੂੰ।
ਫੇਰ ਉਹਦਾ ਬਹੁਤ ਔਖੀ ਤਰ੍ਹਾਂ ਉਹਦੇ ਵਿਚਾਰੇ ਦਾ ਸੁਰਗਵਾਸ ਹੋਇਆ। ਉਹ ਅਸੀਂ ਭੁੱਲ ਨਹੀਂ ਸਕਦੇ ਅੱਜ ਵੀ ਉਹ ਗੱਲ। ਉਹ ਜਣੀ ਅਸੀਂ ਨਾ ਉਦੋਂ ਦਾ ਸਾਰਾ ਪਰਿਵਾਰ ਸਾਡਾ ਵੀ ਉਹ ਮਨ ਨਹੀਂ ਸਾਡੇ ਰਹੇ।
ਜਿਵੇਂ ਬਾਈ ਹੁਣਾਂ ਨਾਲ ਵੀ ਗੱਲ ਕਰੀ, ਬਾਈ ਹੁਣੇ ਅੱਜ ਵੀ ਭਾਵੁਕ ਹੋ ਜਾਂਦੇ ਹੋ, ਉਹ ਕਹਿੰਦੇ ਕਿ ਹਾਂ ਸਾਡਾ ਭਰਾ ਹੁੰਦਾ ਤਾਂ ਅਸੀਂ ਅੱਜ ਕਿਤੇ ਹੋਰ ਹੁੰਦੇ।
ਹੋ ਜਾਂਦੇ ਨੇ, ਹੋਰ ਹੁੰਦੇ। ਫਿਰ ਉਹਦਾ ਉਹ ਦਿਨਾਂ 'ਚ ਸਾਨੂੰ ਉਹ ਦਿਨਾਂ ਦਾ ਇੰਨਾ ਘਾਟਾ ਪਿਆ ਨਾ ਪੁੱਤ, ਉਹ ਘਾਟਾ ਸਾਡਾ ਸਾਰੀ ਜ਼ਿੰਦਗੀ ਪੂਰਾ ਨਹੀਂ ਹੋ ਸਕਦਾ।
ਹੂੰ
ਜਿਹੜਾ ਘਾਟਾ ਸਾਨੂੰ ਉਹ ਪੈ ਗਿਆ ਨਾ, ਉਹ ਸਾਰੀ ਜ਼ਿੰਦਗੀ ਨਹੀਂ ਅਸੀਂ ਪੂਰਾ ਕਰ ਸਕਦੇ ਨਾ ਹੋਵੇ।
ਹੂੰ।
ਫਿਰ ਇਹ ਵਿਚਾਰੇ ਛੋਟੇ ਹੀ ਤੇ ਫਿਰ ਇਹਨਾਂ ਨੇ ਸਾਰੀ ਕਬੀਲਦਾਰੀ ਸਾਂਭੀ ਹੈ। ਪਹਿਲਾਂ ਤਾਂ ਭਾਈ ਦਾ ਇਲਾਜ ਕਰਾਇਆ, ਫਿਰ ਇੰਨਾ ਪੈਸਾ ਲਾਇਆ ਉਹ ਤੇ, ਫਿਰ ਉਹ ਠੀਕ ਵੀ ਨਾ ਹੋਇਆ। ਫਿਰ ਉਹਦੇ ਬੱਚੇ ਤੇ ਦੋ, ਫਿਰ ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਫਿਰ ਉਹਨੂੰ।
ਅੱਛਾ, ਜਿਵੇਂ ਤੁਸੀਂ ਇਹ ਕਹਿ ਰਹੇ ਹੋ, ਮਤਲਬ ਜਿਵੇਂ ਸਾਂਝਾ ਟੱਬਰ ਆ ਤੁਹਾਡਾ, ਆਪਾਂ ਇਹ ਸੁਨੇਹਾ ਦਈਏ ਕਿ ਵੀ ਇਕੱਠੇ ਰਹੋਗੇ ਤਾਂ ਬਚ ਜਾਓਗੇ।
ਹਾਂ ਹਾਂ, ਬਚ ਜਾਓਗੇ।
ਜੇ ਹੁਣ ਜੇ ਆਪਾਂ ਕਹਿ ਰਹੇ ਹਾਂ ਕਿ ਲੋਕ ਅੱਡ ਅੱਡ ਹੁੰਦੇ ਫਿਰਦੇ ਆ, ਇੱਕ ਘਰ 'ਚ ਕੰਧ ਭਲਾ ਨਾ ਕੱਢਣ, ਚੁੱਲ੍ਹੇ ਹੀ ਅੱਡ ਕਰੀ ਬੈਠੇ ਆ, ਹਨਾ, ਤੇ ਦਿਲ ਤਾਂ ਨਹੀਂ ਨਾ ਇਕੱਠੇ ਹੈਗੇ।
ਹਾਂ, ਬੈਠੇ ਨੇ, ਹਾਂ ਹੈਗੇ,
ਅਗਲੇ ਲੋਕਾਂ ਨੂੰ ਕਹੀ ਜਾਂਦੇ ਅਸੀਂ ਕੰਧ ਨਹੀਂ ਕੱਢੀ ਜੀ, ਚੁੱਲ੍ਹਾ ਹੀ ਅੱਡ ਆ।
ਹਾਂ, ਅੱਡ ਹੈ,
ਚੁੱਲ੍ਹਾ ਅੱਡ ਕਰਨਾ, ਮੈਂ ਕਹਿੰਦਾ ਚੁੱਲ੍ਹਾ ਇੱਕ ਹੀ ਰਹਿਣਾ ਚਾਹੀਦਾ, ਇੱਕ ਮਿਠਾਸ ਪਰਿਵਾਰ ਨੂੰ ਜੇ ਬਚਾਉਣਾ। ਜਿਵੇਂ ਤੁਹਾਡਾ ਪਰਿਵਾਰ ਹੈ ਵੀ ਅੱਜ ਇੱਕ ਸਾਂਝ ਆ, ਪਿੰਡ 'ਚ ਵੀ ਗੱਲ ਹੁੰਦੀ ਹੋਊਗੀ, ਨੰਬਰਦਾਰਾਂ ਦਾ ਪਰਿਵਾਰ ਹੈ ਬਈ, ਇਕੱਠੇ ਰਹਿੰਦੇ ਆ।
ਹਾਂ, ਪਰਿਵਾਰ ਹੈ।
ਵੀ ਆਪਣੇ ਤਾਂ ਹਾਲੇ ਇੱਕੋ ਚੁੱਲ੍ਹਾ ਹੈ ਪੁੱਤ।
ਹੂੰ। ਕੀ ਨਵਿਆਂ ਨੂੰ ਕੀ ਕਹੋਗੇ ਜਿਹੜੇ ਅੱਡ ਅੱਡ ਹੋਈ ਜਾਂਦੇ ਨੇ?
ਹਾਂ, ਨਵਿਆਂ ਨੂੰ ਆਪਾਂ ਤਾਂ ਐਂ ਕਹਾਂਗੇ ਵੀ ਅੱਡ ਅੱਡ ਚੁੱਲ੍ਹੇ ਨਾ ਕਰੋ, ਅੱਡ ਅੱਡ ਚੁੱਲ੍ਹਿਆਂ ਦੇ ਖਰਚੇ ਚੱਕਣੇ ਬਹੁਤ ਔਖੇ ਨੇ, ਜੇ ਤਰੱਕੀ ਕਰਨੀ ਹੈ ਇਕੱਠੇ ਰਹੋ।
ਹੂੰ।
ਆਪਾਂ ਤਾਂ ਮੈਂ ਤਾਂ ਐਂ ਕਹਿੰਦੀ ਹਾਂ ਵੀ ਜੇ ਤੁਸੀਂ ਨਾ ਤਰੱਕੀ ਕਰਨੀ ਹੈ ਤਾਂ ਇਕੱਠੇ ਰਹੋ, ਇਕੱਠੇ ਰਹਿ ਕੇ ਮਿਲ ਕੇ ਇੱਕ ਚੁੱਲ੍ਹਾ ਚਲਾਓ।
ਹੂੰ। ਹਾਂ, ਉਹਦੇ ਨਾਲ ਗੁਜ਼ਾਰਾ ਠੀਕ ਹੈ।
ਹਾਂ, ਉਹਦੇ ਨਾਲ ਤਾਂ ਵੀ ਆਊਗੀ,
ਜੇ ਦੁੱਖ ਤਕਲੀਫ ਆਊਗੀ ਸਾਂਝੀ ਆਊਗੀ, ਤੇ ਜੇ ਇਕੱਲਾ ਕੋਈ ਬੰਦਾ ਹੋਊ ਤਾਂ ਇਕੱਲੇ ਤੇ ਆਊਗੀ, ਤਾਂਹੀਓ ਬਿਮਾਰੀਆਂ ਜ਼ਿਆਦੇ ਨੇ।
ਇਕੱਲੇ ਤੇ ਆਊਗੀ। ਜ਼ਿਆਦੇ ਨਹੀਂ ਵੀ ਸਾਡੇ ਤਾਂ ਜਣੀ ਬਿਮਾਰੀ ਵੀ ਨਹੀਂ ਆਈ ਤੀ ਇੰਨੇ ਸਾਲ, ਅਸੀਂ ਤਾਂ ਬਹੁਤ ਵਧੀਆ ਕੱਟੇ ਤੇ।
ਹਾਂ। ਹੂੰ।
ਬਸ ਜਦ ਆਈ ਫਿਰ ਉਹ ਕਾਕੇ ਨੂੰ ਇਕੱਠੀ ਉਹ ਬਿਮਾਰੀ ਆ ਗਈ, ਫਿਰ ਉਹਦੇ 'ਚ ਅਸੀਂ ਬਹੁਤ ਔਖੇ ਹੋ ਗਏ।
ਹੂੰ।
ਇਹ ਤਾਂ ਵਿਚਾਰੇ ਫਿਰ ਇੰਨੇ ਔਖੇ ਹੋਏ, ਇੰਨੇ ਔਖਾਂ ਨਾਲ ਫਿਰ ਇਹਨਾਂ ਨੇ ਉਹਦੇ ਬੱਚੇ, ਇੱਕ ਕਾਕਾ ਤੇ ਇੱਕ ਗੁੱਡੀ ਤੀ, ਦੋ ਬੱਚੇ ਉਹਦੇ ਪੜ੍ਹਾਏ ਲਿਖਾਏ ਪਾਲੇ ਇਹਨਾਂ ਨੇ, ਫੇਰ ਉਹ ਬਾਹਰ ਨੂੰ ਭੇਜੇ।
ਹੂੰ। ਹੂੰ। ਤੁਸੀਂ ਹੁਣ ਇੱਥੇ ਕੰਮ ਕਰਦੇ ਹੋ, ਜਿਵੇਂ ਹੁਣ ਚੱਲਦੇ ਫਿਰਦੇ ਪਾਥੀਆਂ ਦੇਖ ਰਹੇ ਆ, ਆਉਣੇ ਹੋ ਪਾਥੀਆਂ ਪੱਥਣ ਕਦੇ?
ਆ ਨਾ, ਮੈਂ ਨਹੀਂ ਪੱਥਦੀ, ਪੱਥਣ ਵਾਲੀ ਲਾਈ ਹੋਈ ਹੈ।
ਪਹਿਲਾਂ ਪੱਥਦੇ ਰਹੇ ਹੋ?
ਪਹਿਲਾਂ ਬਥੇਰੇ ਬਥੇਰਾ, ਔਰ ਆਹ ਗੁਹਾਰੇ ਬਥੇਰੇ ਧਰੇ ਨੇ ਵੱਡੇ ਵੱਡੇ।
ਚਰਖਾ ਕੱਤਿਆ ਤੁਸੀਂ? ਹੈਂ? ਬਣਾ ਲੈਂਦੇ ਹੋ ਘਰ?
ਲੈ ਮੈਂ ਗੁਹਾਰਾ ਤਾਂ ਕਿਸੇ ਤੋਂ ਬਣਵਾਉਂਦੀ ਤੀ ਪੁੱਤ, ਪਾਥੀਆਂ ਪੱਥਦੀ ਤੀ ਮੈਂ।
ਹਾਂ। ਹਾਂ, ਪਾਥੀਆਂ ਪੱਥ ਲੈਂਦੇ।
ਹਾਂ, ਪਾਥੀਆਂ ਬਥੇਰੀਆਂ ਪੱਥੀਆਂ ਨੇ ਮੈਂ। ਆ ਜਿਵੇਂ ਹੁਣ ਪੱਥੀਆਂ ਪਈਆਂ ਨੇ, ਇੰਨੀਆਂ ਇੰਨੀਆਂ ਪਾਥੀਆਂ ਪੱਥਦੀ ਤੀ ਮੈਂ ਬਥੇਰੀਆਂ।
ਇਹ ਹੁਣ ਤੁਸੀਂ ਵੇਚਣ ਨੂੰ ਰੱਖੀਆਂ?
ਨਾ ਨਾ, ਆਪ ਆਪਾਂ ਹਾਰੇ 'ਚ ਦੁੱਧ ਕਾੜਦੇ ਹਾਂ ਅਜੇ ਵੀ, ਲੱਸੀ ਬਣਾਉਂਦੇ ਹਾਂ, ਆਪਣਾ ਦਾਲ ਬਣਾਉਂਦੇ ਹਾਂ, ਹਾਰੇ 'ਚ ਧਰਦੇ ਹਾਂ ਕੱਚੇ।
ਹਾਂ, ਹਜੇ ਵੀ? ਹਾਂ। ਹਾਂ, ਪੀ ਲੈਂਦੇ ਇੱਕ ਵਾਰ ਕੇ ਹਾਰੇ ਵਾਲਾ ਦੁੱਧ?
ਹਾਂ ਹਾਂ, ਪੀਣ ਨੂੰ ਤਾਂ ਨਾ, ਉਹ ਤਾਂ ਬੜਾ ਸਵਾਦ ਕੜਿਆ ਹੋਇਆ ਦੁੱਧ ਲਾਲ।
ਹੈਂ? ਨਹੀਂ ਤਾਂ ਨਵੇਂ ਕਹਿੰਦੇ ਕੋਕ ਕਲਿਮਕਾ ਲਿਆ ਕੇ ਦਿਓ, ਮਿੱਠਾ ਪਾਉਣ ਦੀ ਵੀ ਲੋੜ ਨਹੀਂ ਹੁੰਦੀ। ਹਾਂ।
ਹਾਂ, ਹੁੰਦਾ ਬਹੁਤ ਵਧੀਆ ਹੁੰਦਾ ਉਹ ਤਾਂ। ਅਸੀਂ ਤਾਂ ਹਾਲੇ ਵੀ ਵਰਤਦੇ ਹਾਂ ਪਾਥੀਆਂ, ਚੁੱਲ੍ਹਾ ਚਲਾਉਂਦੇ ਹਾਂ, ਹਾਰਾ ਚਲਾਉਂਦੇ ਹਾਂ।
ਹਾਂ, ਇਹ ਬਿਮਾਰੀਆਂ ਗੈਸ ਕਰਕੇ ਆ ਜਦੇ ਚੁੱਲ੍ਹਾ ਗੈਸ ਵਾਲਾ ਵਰਤਦੇ ਜਦੋਂ।
ਗੈਸ ਤੇ ਐ ਉੱਤੇ ਰੋਟੀਆਂ ਸੇਕਦੀਆਂ ਨੇ, ਹੋਰ ਉਹ ਕੋਰੀ ਬਿਮਾਰੀ ਹੈ।
ਹਾਂ।
ਭਾਂਡੇ ਮਾਂਜਣ ਵਾਲੀ ਸਾਬਣਾਂ ਨਾਲ ਭਾਂਡੇ ਮਾਂਜਦੀਆਂ ਨੇ।
ਹਾਂ, ਪਹਿਲਾਂ ਸਵਾਹ ਨਾਲ।
ਅੱਗੇ ਸਵਾਹ ਦਾ ਤਸਲਾ ਰਾਖ ਦਾ ਭਰ ਲੈਂਦੀ ਮੈਂ, ਉਹਦੇ 'ਚ ਐਂ ਭਾਂਡੇ ਮਾਂਜ ਮਾਂਜ ਕੇ, ਪਿੱਤਲ ਦੇ ਭਾਂਡੇ ਹੁੰਦੇ ਤੇ ਸਾਰੇ, ਫਿਰ ਉਹ ਐਂ ਮਾਂਜ ਮਾਂਜ ਕੇ ਫਿਰ ਉਹਨਾਂ ਨੂੰ ਫਿਰ ਉਹਦੇ 'ਚ ਐਂ ਕੱਪੜਾ ਫੇਰਨਾ, ਫਿਰ ਉਹਨਾਂ ਨੂੰ ਧਰ ਦਿੰਦੇ।
ਹਾਂ। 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 ਹਾਂ।
ਆ ਹੁਣ ਉਹ ਸਾਬਣਾਂ ਆਈਆਂ, ਫੇਰ ਫੇਰ ਉਹ ਲੋਹਾ ਹੋ ਗਿਆ, ਸਟੀਲਾਂ ਸਾਬਣਾਂ ਫੇਰ ਫੇਰ ਕੇ ਉਹ ਕੋਰੀਓ।
ਹਾਂ, <laughs> ਸਟੀਲ ਚਿੱਟਾ ਜਿਹਾ ਕੱਢ ਲਿਆ। ਪਹਿਲਾਂ ਤਾਂ ਪਿੱਤਲ ਦੇ ਭਾਂਡੇ ਜ਼ਿਆਦੇ ਹੁੰਦੇ ਸੀ ਨਾ।
ਪਿੱਤਲ ਦੇ ਆਪਣੇ ਹੁਣ ਵੀ ਹੈਗੇ ਪਏ ਨੇ ਮੇਰੇ ਰੱਖੇ।
ਹੂੰ। ਤੁਸੀਂ ਦਾਜ ਚ ਕੀ ਲਿਆਏ ਸੀ?
ਦਾਜ ਚ ਮੈਂ ਲਿਆਈ ਤੀ ਪਿੱਤਲ ਦੇ ਭਾਂਡੇ।
ਪਿੱਤਲ ਦੇ ਭਾਂਡੇ? ਬਾਪੂ ਨੂੰ ਰੇਡੀਓ ਨਹੀਂ ਦਿੱਤਾ?
ਜਾਨੀ ਹੁੰਦੀ ਤੀ। ਹਾਂ, ਰੇਡੀਓ ਵੀ ਦਿੱਤਾ ਤੀ, ਸਾਈਕਲ ਦਿੱਤਾ ਤੀ।
ਸਾਈਕਲ ਦਿੱਤਾ ਹੋਣਾ। ਹਾਂ, ਫਿਰ ਸਾਈਕਲ ਤੇ ਆਉਂਦੇ ਸੀ ਉੱਥੋਂ?
ਸਾਈਕਲ, ਘੜੀ। ਹਾਂ।
ਇੱਥੋਂ ਸੱਚ ਉੱਥੇ ਜਾਂਦੇ ਜਾਂ ਉੱਥੋਂ ਇੱਥੇ ਆਉਂਦੇ ਸੀ?
ਨਾ, ਬੱਸਾਂ ਤੇ ਜਾਂਦੇ ਤੇ ਪੁੱਤ।
ਹਾਂ।
ਹਾਂ, ਬਾਪੂ ਦੀ
ਬਾਪੂ ਦੀ ਕਿੰਨੀ ਕੁ ਚੜ੍ਹਾਈ ਰਹੀ ਹੈ? ਚਲੋ ਬਾਅਦ ਚ ਸਹੁਰੇ ਆ ਗਿਆ, ਪਹਿਲਾਂ ਜਦੋਂ ਨਹੀਂ ਆਇਆ ਸੀਗਾ, ਮਤਲਬ ਸਹੁਰੇ ਜਦੋਂ ਆਉਂਦਾ ਸੀਗਾ।
ਜਿਵੇਂ ਆਪਾਂ ਕਹਿੰਦੇ ਕਿ ਪ੍ਰਾਹੁਣੇ ਦੀ ਬੜੀ ਚੜ੍ਹਾਈ ਹੁੰਦੀ ਹੈ ਜੀ।
ਹਾਂ, ਵੀ ਜਣੀ ਲੱਗੇ ਹੋਏ ਤੇ ਬਹੁਤ ਚੜ੍ਹਾਈ ਤੀ ਉਹਨਾਂ ਦੀ ਤਾਂ।
ਹਾਂ, ਸਰਕਾਰੀ ਨੌਕਰ ਸੀਗੇ।
ਹਾਂ, ਜਾਂ ਤਾਂ ਸਰਕਾਰੀ ਨੌਕਰ ਤੇ ਬਹੁਤ ਚੜ੍ਹਾਈ ਤੇ, ਉਹ ਤਾਂ ਇੰਨੀ ਟੌਰ ਚ ਰਹਿੰਦੇ ਤੇ ਕਰਾਂ ਕੋਈ ਅੰਤ ਨਹੀਂ ਪੂਰੇ।
ਹਾਂ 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 ਹਾਂ।
ਹਾਂ, ਉਹਨਾਂ ਨੂੰ ਤਾਂ ਸਾਰੇ ਲੋਕ ਗੱਲਾਂ ਕਰਦੇ ਨੇ ਉਹਨਾਂ ਦੀਆਂ ਵੀ ਐਂ ਕਦੇ ਖੜ ਕੇ ਕਦੇ ਕਿਸੇ ਨਾਲ ਗੱਲ ਨਹੀਂ ਮਾਰੀ ਤੀ।
ਹੂੰ
ਘਰੋਂ ਆਉਂਦੇ ਚੰਗੇ ਕੱਪੜੇ, ਪੱਗ ਪੁੱਗ ਬੰਨੀ ਹੋਈ, ਹੱਥ 'ਚ ਅਖਬਾਰ ਹੁੰਦਾ ਉਹਨਾਂ ਦੇ, ਉਰੇ ਆ ਕੇ ਕੁਰਸੀ ਡਾਹ ਕੇ ਬਹਿ ਜਾਂਦੇ, ਇੱਥੇ ਆ ਕੇ ਅਖਬਾਰ ਪੜ੍ਹਦੇ।
ਹੂੰ ਹੂੰ ਹੂੰ।
ਬਸ ਜੇ ਕੋਈ ਐਂ ਬੁਲਾਉਂਦਾ ਤਾਂ ਬੋਲਦੇ ਕਿਸੇ ਨਾਲ, ਐਂ ਨਹੀਂ ਵੀ ਇੱਥੇ ਵੀ ਖੜ ਗਏ, ਇੱਥੇ ਵੀ ਖੜ ਗਏ, ਨਾ ਨਾ।
ਬੋਲਦੇ ਉਵੇਂ ਨਹੀਂ। ਵਿਆਹਾਂ 'ਚ ਫਰਕ ਪਿਆ, ਜਿਵੇਂ ਆਪਾਂ ਤੁਸੀਂ ਵੀ ਦੇਖਿਆ, ਮੈਂ ਵੀ ਕੁਛ ਵਿਆਹ, ਤੁਹਾਡੇ ਵੇਲੇ ਤਾਂ ਹੋਰ ਵਧੀਆ ਹੁੰਦੇ ਹੋਣੇ ਜਦੋਂ ਘਰੇ ਲੱਡੂ ਵੱਟੇ ਜਾਂਦੇ ਸੀ, ਹਲਵਾਈ ਘਰੇ ਲੱਗਦਾ ਸੀ। ਹੁਣ ਤਾਂ ਬੰਦਾ ਕਹਿੰਦਾ ਪੈਲਸ ਬੁੱਕ ਕਰਾਓ, ਮਠਿਆਈ ਵੀ ਬਾਹਰੋਂ ਆਜੂ, ਸਾਰਾ ਕੁਛ, ਤੇ ਰਿਸ਼ਤੇਦਾਰ ਵੀ ਉੱਥੇ ਉੱਥੇ ਉੱਠ ਜਾਂਦੇ ਬਾਹਰੋਂ ਬਾਹਰ।
ਹਾਂ, ਨਾ ਹੁਣ ਆਪਣੇ ਤਾਂ ਹਾਲੇ ਵੀ ਕੜਾਹੀਆਂ ਚੜ੍ਹਦੀਆਂ ਨੇ ਪੁੱਤ।
ਹੁਣ ਵੀ ਚੜਾਉਣੇ ਹੋ?
ਮੈਂ ਤਾਂ ਆਪਣੇ ਆਹ ਬੱਚੇ ਤੇ ਮੇਰੇ ਸਾਰਿਆਂ ਵਾਰੀ ਕੜਾਹੀਆਂ ਚੜਾਈਆਂ ਨੇ, ਘਰੇ ਚੜਾਈ ਹੈ।
ਘਰੇ ਚੜਾਈ ਆ? ਹਾਂ।
ਜਿਹੜਾ ਕਾਕਾ ਸੁਰਗਵਾਸ ਹੋ ਗਿਆ, ਉਹਦੇ ਵਾਰੀ 7 ਕੁਆਂਟਲ ਦਾ ਖੋਆ ਕੱਢਿਆ ਤੇ 7 ਕੁਆਂਟਲ ਦੁੱਧ ਦਾ ਖੋਆ ਕੱਢਿਆ ਤੀ, ਕੋਰਾ ਖੋਆ, ਗੁਲਾਬ ਜਾਮਣਾ, ਬਰਫੀ।
ਹੂੰ। ਨਹੀਂ, ਪਰ ਵਿਆਹ ਤਾਂ ਪੈਲਸ 'ਚ ਹੀ ਕੀਤਾ ਹੋਣਾ।
ਨਾ, ਜਦ ਨੀ ਕੋਈ ਪੈਲਸ ਚ ਕਰਦਾ ਤੀ, ਜਾਂ ਤਾਂ ਘਰੇ ਹੀ ਹੋਇਆ ਤੀ।
ਨਹੀਂ, ਤੁਹਾਡੇ ਵੇਲੇ ਨਹੀਂ, ਬਾਈ ਵੇਲੇ।
ਨਾ, ਬਾਈ ਵੇਲੇ ਵੀ ਘਰੇ ਹੀ ਹੋਇਆ ਤੀ।
ਅੱਛਾ, ਉਹ ਵੀ ਘਰੇ ਕੀਤਾ ਸੀ।
ਹੂੰ, ਘਰੇ ਕੀਤਾ।
ਇਹ ਵੀ ਇੱਕ ਕਾਰਨ ਆ ਵੀ ਰਿਸ਼ਤੇ ਟੁੱਟ ਗਏ। ਜਿਵੇਂ ਪਹਿਲਾਂ ਹੁੰਦਾ ਸੀ ਵਿਆਹ ਘਰੇ ਹੁੰਦਾ ਸੀ, ਰਿਸ਼ਤੇਦਾਰ 4-4 5-5 ਦਿਨ ਰਹਿੰਦੇ ਸੀਗੇ।
ਹਾਂ, ਜਦ ਹਾਂ ਸਾਗਨ ਇੱਕ ਵਾਰੀ, ਇੱਕ ਦਿਨ ਸਾਗਨ ਪਿਆ, ਉਦਣ ਆ ਘਰੇ ਲਾਏ ਹੋਏ ਤੇ ਜਦ ਉਹ ਛਾਇਆ ਮਾਨ ਜੇ ਕਹਿੰਦੇ ਹੁੰਦੇ ਤੇ ਟੈਂਟ ਹੀ ਨਹੀਂ ਹੁੰਦੇ ਤੇ ਉਹ ਹੁੰਦੇ ਤੇ ਆਹ ਬਾਂਸਾਂ ਜਾਂ ਵਾਲੇ ਉਹ 8 ਦਿਨ ਪਹਿਲਾਂ ਲਾਤੇ ਤੇ 7 ਦਿਨ ਪਹਿਲਾਂ ਕੜਾਹੀ ਚੜ ਗਈ ਤੀ।
ਹਾਂ ਹਾਂ। ਉਹ ਝੜੀ ਚੰਡੀਆਂ ਹੀ ਆ, ਬਾਂਸਾਂ ਵਾਲੀਆਂ, ਉਹ ਵਿੱਚ ਸੂਲ ਸੂਲ ਜੀ ਲੱਗੀ ਹੁੰਦੀ ਆ। ਹੂੰ
ਬਾਕੀ ਦਾ ਫਿਰ ਘਰੇ ਹੀ ਪਹਿਲਾਂ ਸਾਗਨ ਪਾਉਣ ਆਏ ਉਹ ਆ ਸ਼ਾਹਪੁਰ ਸੰਗਰੂਰ ਕੋਲੇ, ਸਾਗਨ ਪਾ ਕੇ ਗਏ 20 ਬੰਦੇ ਉਹ, ਨਾਲੇ ਸਾਰੇ ਲੋਕਾਂ ਨੂੰ, ਸਰੀਕੇ ਦਿਆਂ ਨੂੰ, ਸਭ ਨੂੰ ਖਵਾਇਆ।
ਹੂੰ ਹੂੰ ਹੂੰ।
ਫਿਰ ਭਾਜੀ ਭਾਜੀ ਕਿਲੋ ਕਿਲੋ ਸਾਡੇ ਸਰੀਕੇ 'ਚ ਜਾਂਦੀ ਤੀ ਨਿਊ।
ਭਾਜੀ ਦਿੰਦੇ ਸੀ ਉਦੋਂ? ਭਾਜੀ ਤੇ ਚਲੋ ਦਿੰਦੇ ਸੀ, ਕਿੰਨੇ ਕਿੰਨੇ ਦਿੱਤੀ ਤੁਸੀਂ? ਨਾਲੇ ਕਹਿੰਦੇ 5 5 5 5 ਸੇਰ ਜਾਂਦੇ ਸੀ।
ਉਹ ਤਾਂ 5-5 ਸੇਰੇ ਰਿਸ਼ਤੇਦਾਰਾਂ ਨੂੰ ਦਿੰਦੇ ਤੇ
ਊਂ ਜਿਹੜਾ ਆਮ ਬੰਦਾ ਆਇਆ ਉਹਨੂੰ ਕਿਲੋ ਕਿਲੋ।
ਉਹ ਕਿਲੋ ਕਿਲੋ ਜਿਹੜੇ ਨਿਉਂਦਾ ਪਾ ਕੇ ਜਾਂਦੇ ਤੇ ਪੁੱਤ, ਉਹ ਨਿਉਂਦਾ ਨਹੀਂ ਪਾਉਂਦੇ ਤੇ।
ਹਾਂ। ਅੱਛਾ, ਨਿਉਂਦੇ ਬਾਰੇ ਦੱਸੋ, ਮੈਨੂੰ ਤਾਂ ਪਤਾ, ਏਕਮ ਨੂੰ ਵੀ ਸ਼ਾਇਦ ਨਾ ਪਤਾ ਹੋਵੇ, ਤੇ ਜਿਹੜੇ ਬੱਚੇ ਦੇਖ ਰਹੇ ਨਿਉਂਦੇ ਬਾਰੇ ਵੀ ਪਤਾ ਹੋਣਾ ਚਾਹੀਦਾ ਵੀ ਨਿਉਂਦਾ ਕੀ ਸੀਗਾ, ਕੀ ਹੁੰਦਾ ਸੀ ਨਿਉਂਦਾ?
ਹਾਂ, ਫਿਰ ਇਹ ਨਾ ਨਿਉਂਦਾ ਹੁੰਦਾ ਵੀ ਜਿਵੇਂ ਕਿਸੇ ਦੇ ਵਿਆਹ ਧਰਿਆ ਹੋਇਆ, ਉਹ ਭਾਜੀ ਭੇਜੂ ਆਪਣੇ, ਫਿਰ ਉਹ ਬੁਲਾਊਗਾ ਬਰਾਤ ਚੜਨ ਤੋਂ ਇੱਕ ਦਿਨ ਪਹਿਲਾਂ ਵੀ ਭਾਈ ਨਿਉਂਦਾ ਪੈ ਰਿਹਾ, ਆ ਜਾਓ ਨਿਉਂਦਾ ਪਾਓ।
ਹੂੰ। ਹਾਂ ਹਾਂ, ਆ ਜਾਓ। ਹਾਂ, ਸ਼ਗਨ ਦੇਣਾ, ਮਤਲਬ ਤੁਸੀਂ ਪੈਸੇ ਦੇਣੇ ਆ।
ਪੈਸੇ ਨਹੀਂ, ਜੇ ਅਗਲੇ ਦਾ 100 ਪਾਇਆ ਹੋਇਆ ਤਾਂ ਅਗਲਾ 150 ਪਾਉਂਦਾ ਸੀ।
ਹਾਂ, ਵੱਧ ਕੇ ਪਾਉਣਾ। ਹਾਂ, ਇਹ ਹੁੰਦਾ ਸੀ।
ਹਾਂ, ਉਹ ਨਿਉਂਦਾ, ਇਹ ਨਿਉਂਦਾ।
ਉਹਨੂੰ ਨੋਟ ਕਰ ਲੈਂਦੇ ਸੀਗੇ
ਉਹ ਬਹੀ ਲੈ ਕੇ ਬਿਠਾਉਂਦੇ ਤੇ ਬਾਣੀਆਂ ਬਹਿੰਦਾ ਹੁੰਦਾ ਸੀ ਅੱਗੇ, ਬਹੀ ਤੇ ਲਿਖਦਾ ਤੀ ਉਹ ਜਿਹੜਾ ਨਿਉਂਦੇ ਲਿਖਦਾ ਤੀ।
ਜਿਹੜਾ ਨਿਉਂਦੇ ਲਿਖਦਾ ਸੀ। ਹਾਂ
ਫਿਰ ਉਹ ਤੇ ਦੇਖ ਕੇ ਅਗਲਾ ਕਹਿੰਦਾ ਵੀ ਫਲਾਨੇ ਦਾ ਨਿਉਂਦਾ ਦੇਖੋ ਆਪਣੇ ਕੰਨੀ ਕਿੰਨਾ ਹੈ।
ਹਾਂ
ਫਿਰ ਜੇ ਅਗਲੇ ਦਾ 200 ਹੁੰਦਾ ਤੀ ਤਾਂ ਅਗਲਾ 300 ਪਾ ਆਉਂਦਾ ਤੀ, ਜੇ 100 ਹੁੰਦਾ ਤੀ 150 ਪਾ ਆਉਂਦਾ ਤੀ।
ਹਾਂ ਹਾਂ।
ਫਿਰ ਐਂ ਉਹ ਨਹੀਂ ਹੁੰਦਾ ਹੁੰਦਾ ਤੀ,
ਉਹ ਬੰਦੇ ਦਾ ਘਰ ਦਾ ਸਹਿਯੋਗ, ਮਤਲਬ ਇੱਕ ਸਹਿਯੋਗ ਹੋ ਜਾਂਦਾ ਸੀਗਾ ਜਿਹੜਾ ਸਾਡੇ ਨਾਲ ਖੜਾ, ਅਸੀਂ ਉਹਦੇ ਨਾਲ ਖੜ ਗਏ।
ਹੋ ਜਾਂਦਾ ਤੀ। ਖੜ ਗਏ।
ਅੱਛਾ, ਇੱਕ ਪੱਤਲ ਹੁੰਦਾ ਸੀਗਾ।
ਪੱਤਲ ਉਹ ਹੁੰਦੀ ਤੀ ਜੇ ਕਿਸੇ ਦੀ ਪਿੰਡ 'ਚ ਰਿਸ਼ਤੇਦਾਰ ਆਏ ਨੇ, ਵੀ ਆਪਣੇ ਰਿਸ਼ਤੇਦਾਰ ਆ ਗਏ ਉਰੇ, ਉਹਨਾਂ ਦਾ ਪਿੰਡ 'ਚ ਕੋਈ ਰਿਸ਼ਤੇਦਾਰੀ ਹੈ,
ਹਾਂ, ਕੁੜੀ ਵਿਆਹੀ ਆ ਜਾਂ ਕੁਛ ਵੀ ਲਾ ਲਓ। ਹਾਂ ਹਾਂ
ਕੋਈ ਵੀ ਹੈ, ਚਾਹੇ ਕੋਈ ਪਿੰਡ ਦੀ ਹੈ ਅਗਲੇ ਦੇ ਦੀ, ਫਿਰ ਉਹ ਕਹਿੰਦੇ ਤੇ ਸਾਨੂੰ ਪੱਤਲ ਦਓ, ਅਸੀਂ ਉਹ ਕੁੜੀ ਦੇ ਜਾਣਾ।
ਹਾਂ, ਘਰੇ ਜਾਣਾ ਉਹਨਾਂ ਦੇ। ਹਾਂ ਹਾਂ
ਫਿਰ ਅਗਲਾ ਅੱਗੇ ਤਾਂ 4 ਲੱਡੂ 2 ਜਲੇਬੀਆਂ ਦੇ ਦਿੰਦੇ ਤੇ ਵੀ ਆਹ ਦੇ ਆਓ।
ਹਾਂ ਹਾਂ
ਹੁਣ ਅਗਲਾ ਡੱਬਾ ਕਰਕੇ ਦਿੰਦਾ, ਹੁਣ ਅਗਲਾ ਡੱਬੇ 'ਚ ਪਾ ਕੇ ਦਿੰਦਾ ਮਠਿਆਈ ਸਾਰੀ, ਉਹ ਕਿੱਲੋ 'ਚ।
ਹਾਂ। ਮਠਿਆਈ ਅੱਧਾ ਕਿੱਲੋ ਚ ਪਾ ਦੇ, ਕਿੱਲੋ ਚ। ਹੁਣ ਤਾਂ ਇਹ ਵੀ ਗੱਲ ਨਿਬੜ ਜੇ ਗਈ, ਮਤਲਬ ਜਿਵੇਂ ਪਹਿਲਾਂ ਗੁਰੂ ਘਰ ਚੋਂ ਹੋਕਾ ਮੈਂ ਸੁਣਿਆ ਕਿ ਵੀ ਫਲਾਨਿਆਂ ਦੇ ਭਾਈ ਘਰੇ ਪ੍ਰੋਗਰਾਮ ਆ ਜਾਂ ਪਾਠ ਹੈ, ਭੋਗ ਆ ਜਾਂ ਵਿਆਹ, ਬਹੁਤੇ ਤੋਂ ਬਹੁਤਾ ਥੋੜਾ ਥੋੜਾ ਦੁੱਧ ਪਹੁੰਚਾਉਣ ਦੀ ਕਿਰਪਾਲਤਾ ਕਰਨ।
ਹਾਂ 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 ਹਾਂ।
ਹੁਣ ਤਾਂ ਗੁਰੂ ਘਰ ਚੋਂ ਇਹ ਵੀ ਪਿੰਡਾਂ 'ਚ ਬਹੁਤ ਘੱਟ ਆਉਂਦਾ, ਹੁਣ ਤਾਂ ਬੰਦਾ ਜਾਂਦਾ ਡੈਰੀ ਤੋਂ ਦੁੱਧ ਚੱਕ ਲਿਆਉਂਦਾ।
ਚੱਕ ਲਿਆਉਂਦਾ। ਆਪਾਂ ਨੇ ਕਦੇ ਵੀ ਜਾਣੀ ਦੇ ਆਪਾਂ ਸਭ ਦੇ ਦਿੰਦੇ ਹਾਂ ਦੁੱਧ, ਦੇ ਕੇ ਵੀ ਚੰਗਾ ਢੋਲ ਦੁੱਧ ਦਾ ਆਉਂਦਾ ਜੇ ਸ਼ਰੀਕੇ 'ਚ ਕਿਸੇ ਦੇ ਵਿਆਹ ਹੁੰਦਾ, ਪਰ ਆਪਾਂ ਨੇ ਕਦੇ ਨਹੀਂ ਸੁਨੇਹਾ ਦਵਾਇਆ ਵੀ ਸਾਨੂੰ।
ਹੂੰ ਹੂੰ। ਨਹੀਂ, ਇਹ ਪਹਿਲਾਂ ਪਹਿਲਾਂ ਠੀਕ ਸੀਗਾ, ਮੈਨੂੰ ਲੱਗਦਾ ਕਿ ਇੱਕ ਸਾਂਝ ਰਹਿੰਦੀ ਸੀ, ਜਿਹੜਾ ਦੁੱਧ ਲੈ ਕੇ ਆਉਂਦਾ ਸੀ ਉਹਨੂੰ ਵੀ ਉਹਦੇ ਡੋਲਣੇ 'ਚ ਵੀ ਲੱਡੂ ਪਾ ਕੇ ਤੋਰਦਾ ਸੀ ਬੰਦਾ।
ਹਾਂ ਹਾਂ, ਲੱਡੂ ਪਾ ਕੇ ਤੋਰਦਾ ਤੀ ਅਗਲਾ।
ਹਾਂ, ਇਹੀ ਕਾਰਨ ਹੈ ਕਿ ਅਸੀਂ ਮੋਹ ਮੁਹੱਬਤ ਘਟਾ ਗਏ ਆ, ਅਸੀਂ ਬੋਲਣਾ ਹੀ ਬੰਦ ਕਰਤਾ ਹੁਣ ਲੋਕਾਂ ਨੇ ਆਪਸ 'ਚ।
ਹਾਂ, ਬੋਲਣਾ ਵੀ ਬੰਦ ਕਰਤਾ। ਹਾਂ, ਵੀ ਅੱਗੇ ਤਾਂ ਵੀ ਬਹੁਤ ਵਧੀਆ ਟਾਈਮ ਤੀ, ਆਂਢੀ ਗੁਆਂਢੀ ਹੋਰ।
ਲੱਗਦਾ ਤੁਹਾਨੂੰ? ਗੱਲਾਂ ਕਰਨੀਆਂ।
ਹਾਂ, ਰਾਤਾਂ ਨਹੀਂ ਕੋਈ ਅੰਦਰ ਨਹੀਂ ਪੈਂਦਾ ਤੀ।
ਹੁਣ ਤਾਂ ਫੋਨ ਹੀ ਰਹਿ ਗਏ ਇਕੱਲੇ
ਹੁਣ ਜਿਵੇਂ ਗਰਮੀ ਆ ਗਈ, ਕੋਠਿਆਂ ਤੇ ਮੰਜੇ ਹੁੰਦੇ ਤੇ, ਕੋਠਿਆਂ ਤੇ ਆਏ ਮੰਜੇ ਨੂੰ ਮੰਜਾ ਜੁੜਿਆ, ਗਵਾਂਢੀ ਗਵਾਂਢਣ ਆਏ ਸਾਰੀ ਸਾਰੀ ਰਾਤ ਗੱਲਾਂ ਮਾਰੀ ਜਾਂਦੇ।
ਏਸੀਆਂ 'ਚ। ਹਾਂ, ਹੁਣ ਏਸੀਆਂ 'ਚ। ਹਾਂ, ਲਾਈਟ ਉੱਠ ਜਾਣੀ ਜਦੋਂ।
ਹਾਂ, ਜਾਂ ਪੱਖੇ ਪੁੱਖੇ ਵੀ ਘੱਟੇ ਹੁੰਦੇ ਤੇ।
ਹਾਂ, ਤੁਸੀਂ ਕਹਾਣੀਆਂ ਸੁਣਾਈਆਂ ਕਦੇ ਇਹ ਕਹਾਉਣਾ ਨੂੰ, ਬਾਤਾਂ ਬੂਤਾਂ?
ਹਾਂ ਹਾਂ, ਬਾਤਾਂ ਮੈਂ ਤਾਂ ਕਦੇ ਨਹੀਂ ਸੁਣਾਈਆਂ।
ਹਾਂ ਹਾਂ, ਇਹ ਤਾਂ ਹੁਣ ਗਾਲਾਂ ਹੀ ਸੁਣਦੇ ਆ।
ਇਹ ਕਿਹੜਾ ਹੁਣ ਸੁਣਦੇ ਨੇ, ਇਹ ਆਪਦੀਆਂ ਆਪਦੀਆਂ ਹੀ ਕਹਾਣੀਆਂ ਇਹਨਾਂ ਨੂੰ ਤਾਂ ਬਥੇਰੀਆਂ ਨੇ।
<laughs> ਆਹ ਦੂਜੇ ਕਾਰਟੂਨ ਹੀ ਦੇਖਦੇ ਆ ਹੁਣ ਵਾਲੇ।
ਹਾਂ
ਪਹਿਲਾਂ ਸੁਣਾਉਂਦੇ ਰਹੇ ਆ ਨਾ, ਮੇਰੀ ਨਾਨੀ ਮੈਨੂੰ ਸੁਣਾਉਂਦੀ ਰਹੀ ਆ।
ਹਾਂ, ਅੱਗੇ ਤਾਂ ਹੀ ਕਹਿੰਦੇ ਤੇ ਵੀ ਜੇ ਭੂਆ ਆਉਣੀ ਅਗਲੇ ਦੀ, ਐ ਭੂਆ ਅੱਜ ਤੂੰ ਸਾਡੇ ਕੰਨੀ ਪਈ, ਜੇ ਉੱਥੇ ਬੰਮਣੇ ਰਹਿੰਦੇ ਤੇ ਇਹ ਮਗਰ ਮਗਰ ਫਿਰੀ ਜਾਂਦੇ ਉਹਨਾਂ ਦੇ, ਭੂਆ ਅੱਜ ਤੈਂ ਸਾਡੇ ਕੰਨੀ ਪੈਣਾ, ਫਿਰ ਬਾਤਾਂ ਸੁਣਾਂਗੇ ਭੂਆ ਤੋਂ।
ਹਾਂ ਹਾਂ ਹਾਂ। ਅੱਛਾ। ਹਾਂ। ਅੱਛਾ, ਇੱਕ ਮੈਨੂੰ ਉਹ ਦੱਸੋ, ਉਵੇਂ ਗੱਲਾਂ ਕੀਤੀਆਂ ਬੇਬੇ ਤੁਸੀਂ ਕਦੇ, ਜਿਵੇਂ ਬੁੜੀਆਂ ਕਰਦੀਆਂ ਨੀ ਭੈਣੇ ਫਲਾਣੇ ਨੂੰ ਨਾ ਦੱਸੀ, ਉਹ ਕਾਹਤੋਂ ਕਰਦੀਆਂ ਹੁੰਦੀਆਂ, ਨਾਲੇ ਦੱਸ ਦਿੰਦੀਆਂ ਫਲਾਣੇ ਨੂੰ, ਹੈਂ?
ਆਹੋ, ਨਾ ਇਹ ਦੱਸ ਦਿੰਦੀਆਂ। ਹਾਂ ਹਾਂ, ਉਹ ਗੱਲ ਕਰੀ ਨਾ, ਮੈਂ ਤਾਂ ਇਹੋ ਜਿਹੀ ਕਰੀ ਨੀ ਕਦੇ ਪੁੱਤ।
ਹੁੰਦੀਆਂ ਕਈ ਨਾ ਇਹੋ ਜਿਹੀਆਂ, ਹੌਲੀ ਹੌਲੀ ਨਾਲੇ ਗੱਲ ਕਰੀ ਜਾਣੇ। ਤੁਸੀਂ ਕਰੀ ਕਦੇ ਇਹੋ ਜਿਹੀ ਗੱਲ? ਹੈਂ?
ਨਾ।
ਚਲੋ ਬੇਬੇ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੀ ਜ਼ਿੰਦਗੀ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ।
ਹਾਂ,
ਜਾਂਦੇ ਜਾਂਦੇ ਕੀ ਕਹੋਗੇ ਕਿ ਵੀ ਪਰਿਵਾਰ ਇਕੱਠੇ ਰਹੋ, ਖਾਣਾ ਚੰਗਾ ਖਾਓ, ਜਿਹੜਾ ਘਰੇ ਬੀਜਿਆ ਹੋਵੇ ਸਬਜ਼ੀ ਫਲ ਨਾ।
ਖਾਓ, ਹਾਂ ਉਹ ਖਾਓ।
ਹਾਂ,
ਵੀ ਦੁੱਧ ਪੀਓ, ਖੋਆ ਕੱਢੋ ਘਰੇ, ਪੰਜੀਰੀ ਬਣਾਓ, ਪਿੰਨੀਆਂ ਕਰੋ, ਉਹ ਖਾਓ।
ਦੁੱਧ ਪੀਓ, ਹਾਂ ਹਾਂ। ਤੇ ਹੋਣ ਵਾਲੀਆਂ ਕਹਿੰਦੀਆਂ ਨਹੀਂ ਨਹੀਂ ਪਿੰਨੀਆਂ ਨਹੀਂ ਖਾਂਦੀਆਂ, ਹੋਣ ਵਾਲੇ ਕਹਿੰਦੇ ਤਾਂ।
ਲੈ ਆ ਬਾਹਰਲਿਆਂ ਨੂੰ ਵੀ ਮੈਂ ਤਾਂ 15-20 ਕਿੱਲੋ ਪੁੱਤ ਘਰੇ ਖੋਆ ਕੱਢਿਆ, ਕੱਢ ਕੇ ਪਿੰਨੀਆਂ ਕਰੀਆਂ, ਫੇਰ ਕਰਕੇ ਉਹਨਾਂ ਨੂੰ ਬਾਹਰਲਿਆਂ ਨੂੰ ਭੇਜੀਆਂ ਨੇ, ਕੈਨੇਡਾ ਵਾਲਿਆਂ ਨੂੰ।
ਹਾਂ ਹਾਂ ਹਾਂ। ਹੁਣ ਵਾਲੇ ਅਸਲ 'ਚ ਖਾਂਦੇ ਨਹੀਂ ਨਾ, ਹੁਣ ਵਾਲੇ ਤਾਂ ਕਹਿੰਦੇ ਬਰਗਰ ਖਾਣਾ, ਪੀਜ਼ਾ ਖਾਣਾ, ਆਹ ਚੀਜ਼ਾਂ ਖਾਣੀਆਂ।
ਹਾਂ ਹਾਂ। ਨਾ ਉਹ ਤਾਂ ਖਾਂਦੇ ਨੇ, ਬਹੁਤ ਖਾਂਦੇ ਨੇ, ਹਾਂ ਬਹੁਤ ਖਾਂਦੇ ਨੇ, ਉਹ ਤਾਂ ਉਰੇ ਖਾਧਾ ਹੋਇਆ ਉਹਨਾਂ ਦਾ ਛੋਟੇ ਹੁੰਦਿਆਂ ਦਾ।
ਖਾਂਦੇ ਨੇ। ਹਾਂ।
ਹਾਂ, ਉਹ ਤਾਂ ਹੁਣ ਵੀ ਉਡੀਕਦੇ ਤੇ ਵੀ ਭੇਜੋ।
ਚੰਗਾ ਬੇਬੇ, ਬਹੁਤ ਬਹੁਤ ਸ਼ੁਕਰੀਆ ਸਮਾਂ ਦਿੱਤਾ।
ਹਾਂ।
ਜਾਂਦੀ ਜਾਂਦੀ ਅਸੀਸਾਂ ਦੇ ਦੇ ਇੱਕ ਥੋੜੀਆਂ ਦੋ ਚਾਰ, ਕਹਿੰਦੇ ਨਾ ਵੀ ਵੱਡੇ ਬਜ਼ੁਰਗਾਂ ਤੋਂ ਅਸੀਸਾਂ ਲੈ ਲੈਣੀਆਂ ਚਾਹੀਦੀਆਂ।
ਹੈਂ ਪੁੱਤ, ਤਰੱਕੀ ਹੋਵੇ ਤੇਰੀ ਹੈਪੀ ਪੁੱਤ, ਐਦੋਂ ਵੀ ਤੂੰ ਬੜਾ ਚੈਨਲਾਂ ਦਾ ਮਾਲਕ ਹੋਵੇਂ, ਹੈਂ, ਤੇਰੇ ਬੜੇ ਬੜੇ ਚੈਨਲ ਚੱਲਣ, ਤੇਰੇ ਬੜੀ ਤਰੱਕੀ ਹੋਵੇ, ਹੋਊਗੀ, ਜਿਉਂਦਾ ਰਹਿ, ਤੇਰਾ ਪਰਿਵਾਰ ਸੁਖੀ ਵਸੇ ਪੁੱਤ।
ਹਾਂ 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 ਹਾਂ। ਜਿਉਂਦਾ ਰਹਿ। ਹਾਂ ਹਾਂ।
ਹੈਂ, ਤੇਰੇ ਜਿਹੜਾ ਬੇਟੇ ਨੇ ਉਹ ਬੜੀਆਂ ਬੜੀਆਂ ਪੋਸਟਾਂ ਤੇ ਆਉਣ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ ਬੇਬੇ।
ਹੈਂ। ਹਾਂ, ਜਿਹੜੀ ਮੇਰੀ ਨੂੰਹ ਹੈ ਉਹ ਉਹਨੂੰ ਮਹਾਰਾਜ ਤਰੱਕੀ ਬਖਸ਼ੇ, ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਇਹੀ ਹੈ ਕਿ ਬਜ਼ੁਰਗ ਨੇ। ਹਾਂ। ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ। ਲਓ ਜੀ, ਇਹ ਸੀ ਬੀਬੀ ਮੇਰੀ।
ਹਾਂ, ਸੱਚਾ ਪਾਤਸ਼ਾਹ। ਹਾਂ।
ਅੱਜ ਇਹ ਗੱਲਾਂ ਨੇ, ਤੁਸੀਂ ਇਹ ਨਾ ਸੋਚਿਓ ਕਿ ਅਸੀਂ ਵੈਸੇ ਬੈਠ ਕੇ ਘਰ ਦੀਆਂ ਗੱਲਾਂ ਕਰ ਲਈਆਂ, ਤਾਂ ਇਹ ਗੱਲਾਂ ਆਪਸ ਜ਼ਰੂਰ ਕਰਿਆ ਕਰੋ, ਆਪਣੇ ਮਾਂ-ਬਾਪ ਨਾਲ, ਆਲੇ ਦੁਆਲੇ ਦਾਦੀਆਂ ਨਾਨੀਆਂ ਨਾਲ ਬੈਠ ਕੇ ਗੱਲਾਂ ਜ਼ਰੂਰ ਸਾਂਝੀਆਂ ਕਰਿਓ। ਇਸ ਪ੍ਰੋਗਰਾਮ ਦਾ ਸਿਰਫ ਇਹੀ ਮਕਸਦ ਸੀਗਾ। ਅਸੀਸਾਂ ਤਾਂ ਦਿੱਤੀਆਂ ਨੇ, ਅੱਜ ਸਾਡੇ ਬੱਚੇ ਭੁੱਲਦੇ ਜਾਂਦੇ ਨੇ ਕਿ ਅਸੀਸ ਕੀ ਹੁੰਦੀ ਆ। ਅਸੀਂ ਆਪਣੇ ਬਜ਼ੁਰਗਾਂ ਦੇ ਪੈਰੀ ਹੱਥ ਲਾਉਣਾ ਹੀ ਭੁੱਲ ਗਏ ਆ। ਪੈਰੀ ਹੱਥ ਲਾਉਣਾ ਨੀਵੇਂ ਹੋਣਾ ਨਹੀਂ ਹੁੰਦਾਗਾ, ਸਿਰਫ ਸਤਿਕਾਰ ਦੇਣਾ ਹੁੰਦਾ ਕਿ ਅਸੀਂ ਕਿਸੇ ਬਜ਼ੁਰਗ ਨੂੰ ਸਤਿਕਾਰ ਦਿੱਤਾ, ਉਸਨੇ ਸਾਡੇ ਸਿਰ ਤੇ ਹੱਥ ਰੱਖ ਕੇ ਕਿਹਾ ਕਿ ਜਾ ਪੁੱਤ ਤਰੱਕੀਆਂ ਕਰ, ਤੇ ਉਹ ਤਰੱਕੀਆਂ ਜ਼ਰੂਰ ਕਰਦੇ ਨੇ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਕਹਾਣੀਆਂ ਲੈ ਕੇ ਆਉਂਦਾ ਰਹਾਂ। ਕੈਮਰਾਮੈਨ ਹਰਪ੍ਰੀਤ ਦੇ ਨਾਲ ਹੈਪੀ ਭਗਤਾ।